ਕਿਆ ਹਾਲ ਚਾਲ ਹੈ?
ਬਸ ਠੀਕ ਹੈ ਜੀ।
ਅਸੀਂ ਤੁਹਾਨੂੰ ਮਿਲਣ ਆ ਗਏ ਅੱਜ।
ਅੱਛਾ ਜੀ।
ਚੰਗਾ ਲੱਗਿਆ?
ਹਾਂ।
ਚੰਗਾ ਲੱਗਿਆ?
ਹਾਂ ਜੀ, ਚੰਗਾ ਲੱਗਿਆ ਤਾਂ।
ਵਾਹ ਜੀ ਵਾਹ। ਕੀ ਨਾਮ ਕੀ ਤੁਹਾਡਾ?
ਮੇਰੇ ਨਾਲ ਮੇਰੇ ਨਾਲ ਗੁਰਦੇਵ ਹੈ।
ਗੁਰਦੇਵ ਸਿੰਘ ਜੀ।
ਹਾਂ ਜੀ।
ਗੁਰਦੇਵ ਸਿੰਘ ਜੀ, ਬਾਪੂ ਜੀ ਉਮਰ ਕਿੰਨੀ ਹੋ ਗਈ?
ਉਮਰ ਤਾਂ ਮੇਰੇ ਖਿਆਲ ਹੈ ਜਦ ਮੈਂ ਅ, ਸੋਲਾਂ ਸਾਲ ਦਾ ਹੱਲਿਆਂ ਨੂੰ।
ਅੱਛਾ, ਹੱਲਿਆਂ ਵੇਲੇ ਤੁਸੀਂ ਸੋਲਾਂ ਸਾਲ ਦੇ ਸੀਗੇ।
ਹਾਂ ਜੀ, ਹੱਲਿਆਂ ਨੂੰ, ਹੱਲਿਆਂ ਦਾ ਸਾਰਾ ਪਤਾ ਮੈਨੂੰ।
ਇਹਦਾ ਮਤਲਬ ਨੱਬੇ ਪਲੱਸ ਹੋ ਗਏ ਤੁਸੀਂ।
ਹਾਂ ਜੀ।
ਨੱਬੇ ਤੇ ਉੱਪਰ ਲੰਘ ਗਈ ਉਮਰ।
ਬਸ ਦੇਖ ਲਵੇ ਕਿ ਹਾਂ।
ਹੈਂ? ਹੱਲਿਆਂ ਦਾ ਤੁਹਾਨੂੰ ਸਭ ਚੇਤੇ ਹੈ।
ਹਾਂ।
ਪੰਦਰਾਂ ਸਾਲ ਦਾ ਤਾਂ ਬੰਦਾ ਉਡਾਰ ਹੁੰਦਾ।
ਹਾਂ।
ਹੈ, ਗੱਭਰੂ ਸੀਗੇ।
ਹਾਂ।
ਲਾਈਟ ਗਈ, ਕੋਈ ਗੱਲ ਨਹੀਂ, ਲਾਈਟ ਚਲ ਗਈ ਬਾਪੂ ਹੈ।
ਕਿਆ ਕਰੀ?
ਬਿਜਲੀ ਚਲ ਗਈ।
ਹਾਂ।
ਹਾਂ, ਅਸੀਂ ਗੱਲਾਂ ਫੇਰ ਵੀ ਕਰੀ ਜਾਣੀ ਆ।
ਹਾਂ ਜੀ।
ਹੈਂ, ਲਾਈਟ ਤੁਹਾਡੇ ਮੂੰਹ ਪਰ ਮਾਰਤੀ ਮੈਂ ਫੋਨ ਵਾਲੀ।
ਬਸ ਠੀਕ ਹੈ।
ਇਹ ਫੋਨ ਜਿਹੜੇ ਆ ਗਏ, ਵਧੀਆ ਆ ਗਏ ਹੁਣ?
ਵਧੀਆ ਹੈ।
ਵਧੀਆ ਹੋ ਗਏ।
ਹਾਂ ਜੀ।
ਅੱਛਾ, ਉਹ ਮੁਸਲਮਾਨ ਪਰਿਵਾਰ ਵੀ ਰਹਿੰਦੇ ਸੀ ਇੱਥੇ?
ਇੱਥੇ ਹਾਂ, ਮੁਸਲਮਾਨ ਰਹਿੰਦੇ ਸੀ, ਫਕੀਰ ਵੀ ਰਹਿੰਦੇ, ਅਰਾਈਂ ਵੀ ਰਹਿੰਦੇ।
ਅੱਛਾ।
ਹਾਂ।
ਕਿਸੇ ਦਾ ਨਾਮ ਯਾਦ ਹੈ?
ਹਾਂ ਹਾਂ।
ਨੌ?
ਨਿਆਣਿਆਂ ਨੌ, ਹਾਂ, ਜਿਹੜਾ ਸ- ਰਾਈਆਂ ਦੇ ਦਾ ਸਕਰਾ ਹੁੰਦਾ ਤਾ।
ਕੌਣ?
ਅਰਾਈਆਂ ਦਾ ਸਕਰਾ।
ਸਕਰਾ।
ਸਕਰਾ, ਹਾਂ।
ਅੱਛਾ, ਹੋਰ?
ਉਹਦੇ ਬਗੀਚੀ ਦੀ ਇੱਥੇ ਜਿੱਥੇ ਹੰਟਾ ਲੱਗਿਆ ਹੋਇਆ, ਇਹਨੂੰ ਤਾਂ ਪਤਾ ਨੰਬਰ ਨੂੰ।
ਅੱਛਾ।
ਹਾਂ।
ਉਹਦੀ ਬਗੀਚੀ ਤੇ ਉੱਥੇ?
ਹਾਂ।
ਸ਼ਕਰੇ ਦੀ।
ਉਹਦੇ ਜੋ ਜੂਸ ਬਣਾਈ ਤੇ ਜਿਹੜੇ ਤੇ ਲੋਹਾਰ ਤੇ ਉਹ।
ਅੱਛਾ।
ਉਹ ਸਾਡੇ ਲੋਹਾਰ ਕਹਿੰਦੇ ਕਹਾਉਂਦੇ ਤੇ ਉਹ ਗਰੀਬ ਦਾ ਕੰਮ ਪਹਿਲਾਂ ਕਰਦੇ ਤੇ ਪਹਿਲਾਂ ਜੱਟ ਦਾ ਨਹੀਂ ਤੇ ਕਰਦੇ ਉਹ।
ਅੱਛਾ।
ਹਾਂ, ਉਹ ਕਹਿੰਦੇ ਵੀ ਇਹਨਾਂ ਨੇ ਤਾਂ ਰੋਜ਼ੇ ਕਰਨਾ ਤੇ ਅਸੀਂ ਤਾਂ ਕਦੇ ਕਦੇ ਆਉਣਾ।
ਅੱਛਾ।
ਇੰਨੇ ਸਾਊ ਦੇ ਔਰ ਸਾਰੇ ਕਿਸੇ ਨੇ ਨਹੀਂ ਕੋਈ ਮਾਰਿਆ। ਹਾਂ।
ਅੱਛਾ, ਕਿਸੇ ਨੇ ਉਹਨਾਂ ਨੂੰ ਕੁਝ ਨਹੀਂ ਕਿਹਾ?
ਹਾਂ।
ਪਿਆਰ ਨਾਲ ਰਹਿੰਦੇ ਤੇ ਸਾਰੇ?
ਸਾਰੇ ਯਾਰ।
ਤੁਹਾਡੇ ਆੜੀ ਵੀ ਤੇ ਕੋਈ ਤੁਹਾਡਾ?
ਪਖੀਰਾਂ ਦੇ ਗਾਉਂਦਾ ਹੁੰਦਾ ਤੇ ਇੱਕ ਜਾਮ।
ਕਿਆ ਨਾਂ ਸੀ ਉਹਦਾ?
ਜਾਮ, ਜਾਮ ਤਾਂ ਉਹਦੇ ਨਾਲ ਉਹ ਗਾਉਂਦਾ ਹੁੰਦਾ ਤਾ।
ਅੱਛਾ।
ਚੁੰਬੇ ਗਏ।
ਤੁੰਬੇ ਨਾਲ ਗਾਉਂਦਾ ਤਾ।
ਚੁੰਬੇ ਕੇ ਗਾਉਂਦਾ ਹੁੰਦਾ ਤਾ। ਇੱਥੇ ਵੀ ਸੇਵੇ ਇਹਨਾਂ ਦੇ ਆਈ ਆ ਇੱਥੇ ਹੰਟਾ ਕੋਲ।
ਹਾਂ, ਅਸੀਂ ਦਿਖਾਏ ਆ ਵੀਡੀਓ 'ਚ।
ਆ ਛਕਰੇ ਦੀ ਆ।
ਅੱਛਾ।
ਹਾਂ, ਅਰਾਈਆਂ ਦੇ ਉੱਥੇ ਨਮਾਜ਼ ਪੜ੍ਹਦੇ ਹੁੰਦੇ ਤੇ ਖੂਹ ਇਹਨਾਂ ਨੂੰ ਪਤਾ, ਖੂਹ ਪਰ ਬਾਜੂ ਇਹਨਾਂ ਨੇ ਬਣਾਇਆ ਹੋਇਆ ਤੇ ਚੌਂਤਰਾ ਹੈ ਇਸ ਲੋਟ।
ਅੱਛਾ, ਉਹ ਜਿਹੜਾ ਗਾਉਂਦਾ ਸੀ ਤੂੰਬੇ ਨਾਲ?
ਹਾਂ ਜੀ।
ਉਹਦਾ ਨਾਮ ਕਿਆ ਦੱਸਿਆ?
ਹਾਂ।
ਉਹਦਾ ਕਿਆ ਨਾਮ ਦੱਸਿਆ ਤੁਸੀਂ?
ਉਹਦੇ ਕਿਹਦੇ?
ਜਿਹੜਾ ਤੂੰਬੇ ਨਾਲ ਗਾਉਂਦਾ ਸੀ।
ਚੁੰਬਕ ਜਾਮ।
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 ਉਹਦੀ ਸ਼ਕਲ ਚੇਤੇ ਆ ਗਈ ਤੁਹਾਨੂੰ?
ਪਖੀਰਾਂ ਵਿੱਚੋਂ ਦਾ ਉਹ।
ਪਖੀਰਾਂ ਵਿੱਚੋਂ ਦਾ।
ਹਾਂ ਜੀ।
ਅੱਛਾ, ਇਹ ਜਿਹੜੇ ਥਾਣੇਦਾਰਾਂ ਦਾ ਕਹਿੰਦੇ ਤੇ ਥਾਣੇਦਾਰ ਸੀਗੇ ਇੱਥੋਂ ਦੇ ਰਸੂਲਪੁਰੀਏ, ਉਹ ਥਾਣੇਦਾਰ ਲੱਗੇ ਹੋਏ ਸੀ ਕਹਿੰਦੇ, ਪੁਰਾਣੇ ਬਜ਼ੁਰਗ ਥਾਣੇਦਾਰਾਂ ਦਾ ਪਰਿਵਾਰ ਸੀਗਾ ਮੁਸਲਮਾਨਾਂ ਦਾ। ਉਹ ਥਾਣੇਦਾਰ ਹੁੰਦੇ ਸੀਗੇ ਅੰਗਰੇਜ਼ਾਂ ਦੇ ਟਾਈਮ ਦੇ।
ਮੁਸਲਮਾਨਾਂ ਦਾ ਕੋਈ ਅਗਲੇ ਜਾਣੇ ਨਾ ਨਹੀਂ, ਇੱਕ ਥਾਣੇਦਾਰ ਅੱਗੇ ਹੁੰਦਾ ਤਾ ਮੁਸਲਮਾਨ।
ਅੱਛਾ, ਨਾਂ ਯਾਦ ਉਹਦਾ?
ਹਾਂ।
ਕਿਆ ਨਾਂ ਤਾਂ?
ਉਹਦਾ ਨਾਂ ਨਹੀਂ ਮੇਰੇ ਯਾਦ। ਉਹ ਥਾਣੇਦਾਰ ਤਾਂ ਉਹਨੇ ਇੱਥੇ ਸੱਤ ਕਮੰਜਾ ਚੱਲੀ ਸੀ ਸਾਡੀ।
ਅੱਛਾ, ਸਾਹਿਬ ਸਾਹਿਬ ਖਾਨ।
ਸਾਡੇ ਜੱਟ- ਹਾਂ।
ਸਾਹਿਬ ਖਾਨ ਸੀਗਾ ਕੋਈ, ਮੁਹੰਮਦ ਖਾਨ, ਜੀਵਾ ਖਾਨ।
ਹਾਂ।
ਇੱਕ ਸਾਹਿਬ ਖਾਨ।
ਹਾਂ।
ਸਾਹਿਬ ਖਾਨ ਵਾਲਿਆਂ ਦਾ ਮੁੰਡਾ ਸੀ ਇੱਕ, ਉਹਦਾ ਨਾਮ ਵੀ ਮੈਂ ਤੁਹਾਨੂੰ ਦੱਸਦਾ।
ਸਮੈਲ ਖਾਨ, ਗਫੂਰ ਖਾਨ
ਹਾਂ।
ਤੇ ਇੱਕ ਸੀ ਸਰਦਾਰ ਅਲੀ ਖਾਨ।
ਹਾਂ।
ਇਹ ਨਾਂ ਕੋਈ ਹੈਗੇ ਯਾਦ ਤੁਹਾਡੇ?
ਅਹ ਇਹਨਾਂ ਵਿੱਚੋਂ
ਸਰਦਾਰ ਅਲੀ ਖਾਨ, ਗਫੂਰ ਖਾਨ।
ਇਹ ਪਹਿਲਾਂ ਸਾਤੇ ਹੋਲੇ।
ਅੱਛਾ।
ਹਾਂ, ਇਹ ਸਾਰੀ ਉਮਰ ਚ ਪਹਿਲਾਂ ਦੇ ਹੋਲੇ।
ਸਾਹਿਬ ਖਾਨ ਹੁੰਦਾ ਸੀ ਇਹਨਾਂ ਦਾ ਕੋਈ?
ਹਾਂ, ਸਾਡੇ ਤੇ ਇਹੀ ਉਹਦੇ ਨਾਲ ਖੁਸ਼ੀ ਦਾ ਜਿਹੜੇ ਲੋਹਾਰਿਆਂ ਦਾ ਤਾਂ ਬਾਬਾ ਪਿਆ ਹੀ ਤਾਂ।
ਅੱਛਾ।
ਉਹ ਨਾ ਜਦ ਜੀ ਕੋਈ ਕੋਈ ਫਾਲੀ ਫੁਲੀ ਚੰਡਾਉਣਾ ਹੁੰਦਾ, ਉਹ ਪਿਆ ਹੀ ਦਾ ਪਿਆ ਤਾਂ ਮੰਜੇ ਪਰ ਜਮੀ ਜਮੀ ਕੋਈ ਨਹੀਂ ਜਾ।
ਹਾਂ। ਅੱਛਾ।
ਉਹ ਪਿਆ ਹੀ ਦੱਸ ਦਿੰਦਾ ਵੀ ਉੱਥੇ ਸੱਟ ਮਾਰ, ਹਾਂ ਬਾਬਾ ਫਾਲੀ ਨਾਲ ਮਿਲ ਜਾਣਾ। ਜਦ ਮੂਹਰੇ ਦੇ ਪਾਏ ਕਰਦੇ ਤੇ ਫਾਲੀਆਂ ਲੱਕੜੀ ਦੇ ਹੁੰਦੇ ਤੇ ਹਲ, ਲੱਕੜੀ ਦੇ ਮੂਹਰੇ ਦੀ ਫਾਲੀ ਪੈਂਦੀ ਹੁੰਦੀ ਸੀ ਉਹਦੇ ਦੇ, ਜਿੱਦਣ ਮੂੰਹ ਵਿੱਚ ਹੁੰਦਾ ਉਹਦੇ ਵੀ ਪੈਂਦੇ ਹੁੰਦੇ ਸੀ।
ਹੂੰ। ਹਾਂਜੀ। ਅੱਛਾ। ਹਾਂ, ਉਹ ਪਿਆ ਪਿਆ ਹੀ ਦੱਸੀ ਜਾਂਦਾ ਤਾ।
ਹਾਂ, ਉਹਨਾਂ ਫਿਰ ਉੱਥੇ ਪਏ ਨਾ ਦੱਸਣਾ, ਉਹ ਉੱਥੇ ਮਾਰੋ ਸੱਟ, ਉਹ ਛਿਲਾ ਦਾ ਇੱਕ ਉਹਦੇ ਮੁੰਡਾ ਲਿਆਓ, ਉਹ ਛਿਲੇ ਉੱਥੇ ਮਾਰ ਸੱਟ, ਉੱਥੇ ਤੇ ਮਾਰਨੀ ਉਹਨੂੰ ਜਦੇ ਮਿਲ ਜਾਣਾ।
ਅੱਛਾ।
ਐਨੇ ਕਾਰੀਗਰ ਉਹ ਲੋਹਾਰ ਤੇ।
ਅੱਛਾ।
ਹਾਂ, ਇੱਥੇ ਇੱਕ ਲੰਬੜਦਾਰ ਹੁੰਦਾ ਤਾ।
ਅੱਛਾ।
ਲੰਬੜਦਾਰ ਨੇ ਕਿਆ ਕਰੇ, ਉਹ ਉਹਨੂੰ ਨ- ਨ- ਸਮਾਨ ਦੇ ਕੇ ਪੈਸੇ ਦੇ ਕੇ, ਉਹ ਖਾਂਦਾ ਤਾ ਫੀਮ।
ਅੱਛਾ। ਅੱਛਾ।
ਲੰਬੜ ਲੰਬੜਦਾਰ।
ਕਿਆ ਨਾਂ ਸੀ ਉਹਦਾ? ਨਾਂ ਯਾਦ ਹੈ?
ਹਾਂ, ਛਪੂ ਛਪੂਰਨ ਛਪੂਰਨ ਲੰਬੜਦਾਰ ਤਾਂ।
ਕਿਆ ਹੈ? ਸਪੂਰ।
ਹਾਂ, ਰੋਡਾ ਲੰਬੜਦਾਰ ਕਹਿੰਦੇ ਉਹਨੂੰ।
ਅੱਛਾ, ਉਹ ਮੁਸਲਮਾਨਾਂ ਚ ਤਾਂ?
ਹਾਂ, ਜਿਹੜਾ ਰੋਡਾ ਦਾ। ਹਾਂਜੀ।
ਮੁਸਲਮਾਨ ਤਾਂ?
ਨਾ ਨਾ, ਉਹ ਜੱਟ ਦਾ ਲ- ਲੰਬੜਦਾਰ ਜੱਟ, ਹਾਂ, ਉਹ ਤਾਂ।
ਜੱਟ ਦਾ। ਅੱਛਾ, ਸੰਪੂਰਨ ਦਾ। ਅੱਛਾ।
ਉਹਨੇ ਕਿਆ ਕਰਿਆ, ਜ਼ਮੀਨ ਉਹ ਇਹਨਾਂ ਨੂੰ ਪੈਸੇ ਦੇ ਗਏ ਮੁਸਲਮਾਨ ਜਹਾਂ ਲੈ ਪਏ ਆ।
ਅੱਛਾ। ਜੀ।
ਉਹ ਪੈਸੇ ਉਹ ਫੀਮ ਖਾਦਾ ਤਾਂ ਫੀਮ ਕੇ ਜੋ ਖਰਚ ਹੋ ਗਏ।
ਹੂੰ।
ਖਰਚ ਹੋਏ, ਉਹਨੇ ਕਿਆ ਕਰਿਆ, ਉਹ ਜੋ ਚਿੱਟੀ ਟਿਕਾਊ ਹੋ ਗਿਆ ਪਾਕਿਸਤਾਨ, ਫਿਰ ਇਹ ਉਹਦੇ ਕਿੱਲਾ ਵੇਚਿਆ ਉਹਨਾਂ।
ਅੱਛਾ।
ਕਿੱਲਾ ਵੇਚ ਕੇ ਪਾਕਿਸਤਾਨ ਛੱਡ ਕੇ ਆਇਆ ਉਹ।
ਅੱਛਾ।
ਪਾਕਿਸਤਾਨ ਪੈਸੇ ਦੇ ਕੇ ਆਇਆ ਉਹਨਾਂ ਨੂੰ। ਇਮਾਨਦਾਰੀ ਆਈ ਜੀ ਉਹਦੀ।
ਅੱਛਾ, ਉੱਥੇ ਜਾ ਕੇ ਦੇ ਕੇ ਆਇਆ ਪੈਸੇ, ਕਿੱਲਾ ਵੇਚ ਕੇ ਆਇਆ ਬਾਅਦ ਚ ਤੇ ਟਿਕਟ ਕਾ ਜਦ ਹੋ ਗਿਆ।
ਹਾਂ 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 ਜੀ। ਹਾਂ ਜੀ।
ਬੜੀ ਇਮਾਨਦਾਰੀ ਦਿਖਾਈ ਉਹਨੇ।
ਇੰਨਾ ਹਾਂ, ਉਹ ਵੀ ਉਹ ਵੀ ਵਿਚਾਰੇ ਬਹੁਤ ਚੰਗੇ ਸੀ।
ਅੱਛਾ।
ਹਾਂ, ਇਹੋ ਜਿਹੇ ਮੁਸਲਮਾਨ ਹਰੇਕ ਨਹੀਂ ਆ ਸਾਡੇ, ਕੋਈ ਕਿਸੇ ਨੇ ਕੋਈ ਨਹੀਂ ਮਾਰਿਆ। ਆਏ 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 ਜਿਹੇ।
ਅੱਛਾ, ਇੱਥੇ ਤੋਂ ਇੱਜ਼ਤ ਮਾਨ ਨਾਲ ਗਏ ਹੋ।
ਹਾਂ ਜੀ।
ਤੁਹਾਡੇ ਕੋਈ ਆੜੀ ਵੀ ਸੀਗੇ ਤੁਹਾਡੇ ਨਾਲ ਦੇ, ਤੁਹਾਡੇ ਜਿਹੜੇ ਤੁਹਾਡੇ ਨਾਲ ਖੇਡਦੇ ਸੀ, ਉਹਨਾਂ ਦੇ ਨਾਂ ਯਾਦ ਹੈ?
ਸਾਡੇ
ਜਿਹੜੇ ਮੁਸਲਮਾਨਾਂ ਦੇ ਮੁੰਡੇ ਤੁਹਾਡੇ ਨਾਲ ਖੇਡਦੇ ਸੀ, ਉਹਨਾਂ ਦਾ ਕਿਸੇ ਦਾ ਨਾਂ ਯਾਦ ਹੈ?
ਹਾਂ ਹਾਂ, ਉਹ- ਉਹਨਾਂ ਦੇ ਵਿੱਚ ਹਾਂ ਦੋ ਚੰਦੇ ਆਇਆ ਨੇ ਸਾਡੀ ਗੱਲ ਖੇਡਦੇ ਰਹੇ।
ਦੱਸੋ, ਨਾਮ ਦੱਸੋ।
ਇੱਕ ਤਾਂ ਇਹ ਕਿ ਇੱਕ ਛਲਾਈ ਖੇਡਦਾ ਹੁੰਦਾ ਤਾ, ਇੱਕ ਬਿਜ ਬਿਜਲੀ ਕੇ ਤੇ ਖੇਡਦਾ ਹੁੰਦਾ ਬਿਜਲੀ ਦਾ ਇੱਕ ਇੱਕ ਦਾ ਨਾਮ ਹੈ ਕਿ ਨਹੀਂ?
ਹਾਂ, ਛਿਲਾ। ਅੱਛਾ,
ਅਹ ਇੱਕ ਇੱਕ ਰਾਈਆਂ ਦਾ ਤਾਂ ਉਹਦੇ ਨਾਲ ਉਹ ਰਮਜ਼ਾਨ ਤਾਂ ਰਮਜ਼ਾਨ ਉਹ ਤਾਂ ਇਹ ਖੇਡਦੇ ਰਹੇ ਆ ਸਾਡੀ ਗੱਲ।
ਉਹਦਾ ਨਾਂ ਕਿਆ ਥਾ? ਰਮਜ਼ਾਨ। ਅੱਛਾ, ਉਹ ਤੁਹਾਡੇ ਨਾਲ ਖੇਡਦਾ ਤਾ?
ਹਾਂ ਹਾਂ, ਉਹਨਾਂ ਦੇ ਅਸੀਂ ਉਹਨਾਂ ਦਾ ਜਾਂ ਜੀਤ ਹੋਣੀ ਅਸੀਂ ਮੰਗ ਕੇ ਵੀ ਅ, ਚੌਲ ਖਾਂਦੇ ਰਹੇ ਉਹਨਾਂ ਦੇ।
ਉਹ ਜਿਹੜਾ ਛਿਲਾ ਸੀਗਾ ਉਹ? ਅੱਛਾ।
ਜਾਂ ਈਦ ਕਰਦੇ ਤੇ ਨਾ, ਅਸੀਂ ਲਿਆਉਂਦੇ ਬਹੁਤ ਕੰਮ ਦੇ ਚੌਲ ਬਣਾਉਂਦੇ ਤੇ।
ਹਾਂ। ਅੱਛਾ, ਤੁਸੀਂ ਖਾ ਲੈਂਦੇ ਤੇ?
ਹਾਂ, ਕਿ ਕਿਹੜੇ ਫਰਕ ਦਾ ਕੋਈ।
ਉਹ ਕੋਈ ਫਰਕ ਨਹੀਂ ਤਾਂ ਹੈਗਾ।
ਹਾਂ।
ਹੋਰ ਗੱਲ ਪੁੱਛੋ ਕਦੇ ਪੁੱਛਣੀ।
ਇੱਕ ਦੂਏ ਇੱਕ ਦੂਏ ਦੇ ਆਂਦੇ ਜਾਂਦੇ ਤੇ ਹੈ, ਕੋਈ ਫਰਕ ਨਹੀਂ ਤਾਂ ਪਿਆਰ ਪੂਰਾ ਤਾ,
ਹਾਂ ਜੀ। ਹਾਂ ਜੀ। ਹਾਂ, ਪੂਰਾ ਜੀ।
ਜਾਣੂ ਵਧੀਆ ਬੰਦੇ ਤੇ ਉਹ ਹੈ।
ਹਾਂ, ਸਾਨੂੰ ਵੀ ਗਾਉਣ ਲਾ ਲਿਆ ਤਾ ਉਹਨਾਂ ਨੇ।
ਅੱਛਾ, ਤੁਸੀਂ ਗਾ ਲੈਂਦੇ ਤੇ?
ਹਾਂ, ਸਾਨੂੰ ਅਸੀਂ ਬੱਕਰੀਆਂ ਚਾਰਦੇ ਹੁੰਦੇ ਤੇ ਛੋਟੇ ਛੋਟੇ, ਉਹਨਾਂ ਨਾਲ ਲੈ ਜਾਣਾ, ਜਾ ਕੇ ਅਸੀਂ ਝੋਲੇ ਬੱਕਰੀ ਦਾ ਖੋਲ ਲੈਣਾ, ਝੋਲੇ ਹੁੰਦੇ ਨੇ ਲਾਏ ਹੋਏ ਵੀ ਚਲਾ ਨੂੰ ਚੁੰਗਣੇ ਦੇ।
ਹਾਂ, ਹਾਂ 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 ਹਾਂ।
ਅਸੀਂ ਪਿੰਡਾਂ ਵਿੱਚ ਅਲੀ ਬਲੀ ਇੱਕ ਸ਼ੇਰ ਖੁਦਾ ਦੇ ਤੇਲੂ ਉਹਨਾਂ ਦੇ ਨਹੀਂ, ਇੱਕ ਕਰਕੇ ਅਸੀਂ ਮੰਗ ਲਿਆਉਂਦੇ ਤੇ ਨਿਆਣੇ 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 ਹੁੰਦੇ।
ਅੱਛਾ, ਲੈ ਲੈ ਲੈ, ਬੜਾ ਹੈ,
ਹਾਂ ਹਾਂ ਹਾਂ, ਬੱਕਰੀਆਂ ਚਾਰਦੇ, ਚਾਹ ਵੀ ਬਾਹਰ ਬਣਾ ਲੈਂਦੇ ਤੇ ਡੱਬਾ, ਹਾਂ, ਡੱਬਾ ਲੈ ਜਾਣਾ, ਚਾਹ ਲੈ ਜਾਣੀ, ਪੱਤੀ ਲੈ ਜਾਣੀ, ਠੀਕ ਹੈ ਜੀ।
ਬੜਾ ਵਧੀਆ ਵੇਲਾ ਸੀ। ਅੱਛਾ, ਚਾਹ ਬਣਾ ਲੈਂਦੇ ਤੇ ਉਹ ਫਿਰ ਅੱਗ ਕਿੱਥੇ ਬਾਲਦੇ ਤੇ?
ਹਾਂ ਜੀ। ਹਾਂ, ਬਾ ਫਿਰ ਉਹਦੇ ਬਾਅਦ ਹੀ ਦੇਖ ਲੈ ਫਿਰ।
ਨਹੀਂ, ਉਹ ਜਦ ਚਾਹ ਬਣਾਉਂਦੇ ਤੇ ਅੱਗ ਫਿਰ ਕਿੱਦਾਂ ਜਾਲਦੇ ਤੇ?
ਹਾਂ, ਅੱਗ ਵਿੱਚ ਚੁੱਲ੍ਹਾ ਬਣਾ ਲੈਂਦੇ ਤੇ ਸੀ, ਚੁੱਲ੍ਹਾ ਜਿਹਾ ਬਣਾ ਕੇ ਡੱਬਾ ਹੁੰਦਾ ਤਾ, ਡੱਬੇ ਹੁੰਦੇ ਤੇ ਦੂਏ ਲੋਹੇ ਦੀ ਟੀਨ ਦੇ ਤੇ ਉਹਦੇ ਵਿੱਚ ਪਾਣੀ ਪਾ ਕੇ ਪੱਤੇ ਪੁੱਤੇ ਲੈ ਜਾਂਦੇ ਤੇ ਬਾਗ ਬਾਗ ਕੇ ਡੱਬੀ ਕੋਲ ਰੱਖਦੇ ਤੇ ਬਾਪਾ ਅੱਗ ਬੜੇ ਬਥੇਰੇ ਬਣਾ ਕੇ।
ਅੱਛਾ, ਹਾਂ, ਅੱਛਾ ਅੱਛਾ ਅੱਛਾ। ਬੱਕਰੀਆਂ ਦੇ ਦੁੱਧ ਦੀ ਚਾਹ, ਬੱਕਰੀਆਂ ਦੇ ਦੁੱਧ ਦੀ ਚਾਹ ਹੈ।
ਹਾਂ, ਹਾਂ, ਬੱਕਰੀਆਂ ਦਾ ਦੁੱਧ ਹੁੰਦਾ ਜੀ ਦਾ, ਇਹ ਗੱਲ ਹੁੰਦੀ ਹੈ।
ਉਹ ਤੁਹਾਨੂੰ ਚੇਤੇ ਆ ਗਿਆ ਟਾਈਮ ਹੈ।
ਹਾਂ, ਇਹ ਹੁਣ ਉਹ ਹੁਣ ਤਾਂ ਜ਼ਮਾਨਾ ਜੀ ਹੋਰ ਚੱਕਦਾ ਤੇ ਕੋਈ ਜ਼ਮਾਨਾ ਚੰਗਾ ਤਾਂ ਜੀ।
ਅੱਛਾ, ਤੁਸੀਂ ਕਹਿੰਦੇ ਵੀ ਅਸੀਂ ਵੀ ਹੁਣ ਹਾਂ, ਜ਼ਮਾਨਾ ਚੰਗਾ ਤਾਂ।
ਹੁਣ ਕਿਹੜੇ ਦਾ, ਹੁਣ ਤਾਂ ਆਪਣੇ ਬੱਚੇ ਵੀ, ਹੁਣ ਤਾਂ ਬਾਪ ਨੂੰ ਨਹੀਂ ਜਾਣਦੇ, ਮੁੰਡੇ ਨਹੀਂ ਜਾਣਦੇ, ਹੈ ਕਿ ਨਹੀਂ?
ਬੇਟੇ ਇੱਧਰ ਆ ਜਾ, ਜਾਂ ਇੱਧਰ ਆ ਜਾ। ਆ ਨਹੀਂ, ਜਿਹੜੇ ਸਿਆਣਦੇ ਆ ਬਹੁਤ ਬਹੁਤ ਇੱਜ਼ਤ ਕਰਨ ਵਾਲੇ ਵੀ ਹੈਗੇ ਆ।
ਹਾਂ, ਉਹ ਜਿਹੜੇ ਜਾਣਦੇ ਜਾਣਦੇ ਹੀ ਹੈ, ਜਿਹੜੇ ਕੋਈ ਕਰਦੇ ਆਪਣੇ ਮਾਂ ਬਾਪ ਦੇ।
ਹਾਂ, ਕਰਦੇ ਆ।
ਹੁਣ ਇਹਨਾਂ ਲੰਬੜਦਾਰਾਂ ਨੇ ਹੀ, ਇਹਨਾਂ ਲੰਬੜਦਾਰਾਂ ਨੇ ਇਹੋ ਜਿਹਾ ਬਾਰਾ ਕਰਿਆ, ਉਹਨਾਂ ਨੇ ਕਿਸੇ ਨੇ ਕਰਿਆ ਨਹੀਂ ਹੋਣਾ। ਹੁਣ ਸਾਡੇ ਮੂੰਹ ਪਰ ਆਏ ਨਾ ਕहीं ਵੀ ਪਤਾ ਹੈ ਕਿ ਨਹੀਂ?
ਅੱਛਾ, ਹਾਂ। ਅੱਛਾ, ਤੁਸੀਂ ਕਹਿੰਦੇ ਵੀ ਤੁਸੀਂ ਗਾ ਵੀ ਲੈਂਦੇ ਤੇ ਗਾਉਣ ਵੀ ਲਾਤਾ ਤੁਹਾਨੂੰ।
ਹਾਂ
ਉਹ ਕਿਆ ਗਾਉਂਦੇ ਤੇ? ਇੱਕ ਅੱਧਾ ਗੀਤ ਦੇ ਬਾਰੇ ਬੋਲ ਤਾਂ ਸੁਣਾਓ, ਥੋੜਾ ਜਿਹਾ ਸੁਣਾ ਦੇ।
ਹਾਂ, ਗਾਉਣੇ ਦਾ ਬਾਬਾ ਬਹੁਤੇ ਗਾਉਣੇ ਦੀ ਇਹੀ ਕਰਦੇ, ਅਲੀ ਬਲੀ ਜੋ ਖੇਰ ਖੁਦਾ ਦੇ ਤੈਨੂੰ ਉਹਨਾਂ ਦੇ ਨਹੀਂ, ਉਹਨੂੰ ਖੇਲਦੇ ਨੂੰ ਪੂਰੇ ਨੂੰ ਪੜ੍ਹਨ ਲਿਆਈ, ਐ ਕਹਿ ਕੇ ਚੱਲ ਬੱਲੇ ਜਾਂਦੇ ਨੇ, ਹੈ ਕਿ ਨਹੀਂ? ਜਦ ਭਾਈ ਇਹੋ ਜਿਹੇ ਭਗਤ ਟਾਈਮ ਤੇ।
ਵਧੀਆ ਸਮਾਂ ਤਾਂ ਹੈ ਨਾ,
ਹਾਂ, ਜਦ ਤੇ ਇੱਜ਼ਤ ਕਰਦੇ ਤੇ ਇੱਕ ਦੂਜੇ ਦੀ, ਹੋਰ ਕੋਈ ਇੱਜ਼ਤ ਨਹੀਂ ਕਰ ਲੱਗਿਆ ਦੀ, ਹੈ ਕਿ ਨਹੀਂ? ਜਿਹੜਾ ਆਪਣਾ।
ਜਦ ਇੱਜ਼ਤ ਪਿਆਰ ਜ਼ਿਆਦਾ ਸੀ,
ਹਾਂ ਜੀ, ਹਾਂ ਹਾਂ
ਜਦ ਇੱਕ ਦੂਜੇ ਦੀ ਇੱਜ਼ਤ ਪਿਆਰ ਜ਼ਿਆਦਾ ਹੁੰਦਾ ਸੀ।
ਹਾਂ, ਇਹ ਗੱਲ ਹੁਣ ਤਾਂ ਉਹਦੇ ਉੱਚਾ ਉਹਨਾਂ ਨੂੰ ਪਤਾ ਉੱਚਾ ਲੱਗ ਗਿਆ ਹੁਣ ਬਿਮਾਰ ਕਰਕੇ।
ਕੋਈ ਗੱਲ ਨਹੀਂ। ਅੱਛਾ, ਖੇਡਾਂ ਖਿਲਾਰਾਂ ਕਿਆ ਖੇਡਦੇ ਹੁੰਦੇ ਸੀ?
ਹਾਂ,
ਖੇਡਾਂ ਖਿਲਾਰਾਂ ਕਿਆ ਖੇਡਦੇ ਹੁੰਦੇ ਸੀ?
ਖਿਲਾਰਾ ਅਸੀਂ ਘੁੱਲ ਘੁੱਲ ਕਰਨ ਲੱਗ ਜਾਂਦੇ ਤੇ ਜਾਂ ਟਿੱਬੀ ਖੇ ਕੁੱਡੀ ਖੇਡਦੇ ਹੁੰਦੇ ਤੇ ਕੁੱਡੀ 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 ਕਬੱਡੀ ਖੇਡਦੇ ਹੁੰਦੇ ਤੇ ਕਬੱਡੀ ਖੇਡਦੇ ਤੇ ਜਾਂ ਘੁਲਦੇ ਹੁੰਦੇ ਤੇ ਘੁਲਣ ਵੀ ਲਾਇਆ ਹੋਇਆ ਤਾਂ ਸਾਨੂੰ ਸਾਡਾ ਇਹਦੇ ਦੇ ਲੰਬੜਦਾਰ ਦਾ ਬੜਾ ਪਾਪਾ ਇਹਦਾ ਇੱਕ ਘੁਲਦਾ ਹੁੰਦਾ ਤਾ।
ਅੱਛਾ, ਕੀ ਕਰਦੇ ਸੀ? ਕਬੱਡੀ ਖੇਡਦੇ ਸੀਗੇ। ਅੱਛਾ ਅੱਛਾ,
ਹਾਂ, ਇਹ ਇਹ ਵੀ ਘੁਲਦਾ ਤਾ, ਘੁਲਦਾ ਬਹੁਤ ਸੋਹਣਾ ਤਾ ਇਹ।
ਘੋਲ ਵੀ ਕਰਦੇ ਤੇ। ਅੱਛਾ, ਉਹ ਜਿਹੜਾ ਤੂੰਬੇ ਨਾਲ ਗਾਉਂਦਾ ਹੁੰਦਾ ਸੀਗਾ, ਉਹ ਉਹ ਜਾਮ, ਉਹ ਪ੍ਰੋਗਰਾਮਾਂ ਤੇ ਵੀ ਜਾਂਦਾ ਤਾ?
ਹਾਂ, ਜਾਮ। ਹਾਂ
ਉਹ ਪ੍ਰੋਗਰਾਮ ਵਿਆਹਾਂ ਵਿਆਹਾਂ ਪਰ ਵੀ ਗਾਉਂਦਾ ਤਾ,
ਹਾਂ ਹਾਂ, ਉਹ ਕਹਿੰਦਾ ਤਾ ਛਾਈਆਂ ਪਰ ਵੀ ਜਾਂਦਾ ਤਾ ਉਹ।
ਅਸਾਈਆਂ ਪਰ ਜਾਂਦਾ ਤਾ।
ਹਾਂ, ਚੁੰਬਾ ਹੁੰਦਾ ਤਾ ਤੇ।
ਅੱਛਾ, ਸੋਹਣੀ ਪਰਸਨੈਲਿਟੀ ਸੀ ਉਹਦੀ ਹੈ,
ਹਾਂ ਹਾਂ, ਚੁੰਬੇ ਗਲੇ ਗਾਉਂਦਾ ਹੁੰਦਾ ਤਾ।
ਪੂਰੀ ਟੌਰ ਸੀ ਉਹਦੀ ਹੈ।
ਹਾਂ ਹਾਂ, ਟੌਰ ਪੂਰੀ ਤੀ।
ਅੱਛਾ।
ਬੰਦਾ ਠੀਕ ਹੈ, ਲੰਬਾ ਜਵਾਨ ਤਾਂ।
ਅੱਛਾ।
ਇਹ ਜਾਨੀ ਇਹ ਇਹ ਗੱਲ ਹੈ।
ਅੱਜ ਮੈਂ ਤੁਹਾਨੂੰ ਪੁਰਾਣੀਆਂ ਗੱਲਾਂ ਯਾਦ ਕਰਾਤੀਆਂ, ਠੀਕ ਕਰਿਆ?
ਆਹ, ਮੈਂ ਮਾਸਟਰ ਨੂੰ ਸਾਰੀਆਂ ਹੀ ਦੱਸਿਆ ਹੋਈਆਂ ਹੈ।
ਦੱਸੀਆਂ ਹੋਈਆਂ।
ਹਾਂ, ਮਾਸਟਰ ਕੋ।
ਉਹਨਾਂ ਨੇ ਤਾਂ ਕਿਤਾਬ ਹੀ ਲਿਖੀ ਹੋਈ ਹੈ।
ਮੈਨੂੰ ਉਹਨਾਂ ਇੱਕ ਦਿਨ ਫੇਰ ਵੀ ਬੁਲਾਇਆ ਤਾਂ।
ਅੱਛਾ।
ਉਹ ਮੇਰੇ ਸੇ ਯਾਦ ਨਹੀਂ ਰਿਹਾ, ਦਿਮਾਗ ਨਹੀਂ ਕੰਮ ਕਰਦਾ ਹੁਣ।
ਅੱਛਾ। ਕੋਈ ਗੱਲ ਨਹੀਂ।
ਹੈ ਕਿ ਨਹੀਂ, ਦਿਮਾਗ ਫਰਕ ਹੁੰਦੀ ਹੈ।
ਅੱਛਾ, ਜਿਹੜੀ ਖੁਰਾਕਾਂ ਹੁੰਦੀਆਂ ਸੀ ਪੁਰਾਣੀਆਂ ਤੁਹਾਡੇ ਟਾਈਮ ਬਚਪਨ ਦੇ ਵਿੱਚ ਤੁਹਾਡੇ, ਜਦੋਂ ਤੁਸੀਂ ਵੀਹ ਸਾਲ ਦੇ, ਪੱਚੀ ਸਾਲ ਦੇ ਸੀਗੇ, ਉਹ ਕਿੱਦਾਂ ਦੀਆਂ ਖੁਰਾਕਾਂ ਹੁੰਦੀਆਂ ਸੀ ਤੇ ਹੁਣ ਦੀਆਂ ਖੁਰਾਕਾਂ ਕਿਆ ਫਰਕ ਪੈ ਗਿਆ?
ਹਾਂ। ਉਹ ਭਾਈ ਦੁੱਧ ਬਹੁਤ ਹੁੰਦਾ ਤਾ।
ਅੱਛਾ।
ਮੱਖਣੀ ਬਹੁਤ ਹੁੰਦੀ ਸੀ, ਲੱਸੀ ਬਹੁਤ ਹੁੰਦੀ ਸੀ ਉਹਨਾਂ ਵਕਤਾਂ ਦੇ ਵਿੱਚ। ਕਿਹੜੇ ਦੁੱਧ ਪਾਉਂਦੇ ਤੇ।
ਹਾਂ।
ਕੋਈ ਗੱਲ ਨਹੀਂ, ਭੈਂਸਾਂ ਜਿਹੜੀਆਂ ਹੁੰਦੀਆਂ ਨੇ ਸਭ ਪੀ ਜਾਂਦੇ ਤੇ।
ਅੱਛਾ।
ਹਾਂ, ਪੀ ਜਾਂਦੇ ਤੇ ਚਾਹੇ ਘੋਲੀ ਜਾਂਦੇ ਤੇ। ਜੇ ਵਿਹਲੇ ਹੋਣੇ ਕਿ ਵਿਹਲੇ ਹੀ ਹੁੰਦੇ ਤੇ, ਕਿਹੜੇ ਗਏ ਹੁੰਦੇ ਨੇ, ਕਸੁੰਬੀਆਂ ਖੜੀਆਂ ਹੁੰਦੀਆਂ ਤੀਆਂ।
ਹਾਂ।
ਕਸੁੰਬੀ ਗੋਡੇ ਗੋਡੇ ਖੜੀ ਹੁੰਦੀ ਸੀ।
ਅੱਛਾ।
ਪੱਥਰਾ ਹੁੰਦਾ ਤਾ ਜ਼ਮੀਨ 'ਚ।
ਹਾਂ।
ਹੈ ਕਿ ਨਹੀਂ? ਫਸਲ ਕਿਆ ਹੁੰਦੀ ਸੀ? ਕਿ ਕਿ ਮੱਕੀ ਹੋਣੀ, ਕਿਤੇ ਚਰੀ ਹੋ ਜਾਣੀ, ਇੱਕ ਹੋਣਾ ਬਸ, ਹੋਰ ਕੋਈ ਫਸਲ ਨਹੀਂ ਸੀ ਹੁੰਦੀ।
ਅੱਛਾ। ਹੋਰ ਕੋਈ ਫਸਲ ਨਹੀਂ?
ਫਿਰ ਚੀਣੇ ਹੁੰਦੇ ਤੇ ਚੀਣੇ ਤਾਂ ਤੁਸੀਂ ਦੇਖੇ ਹੋਣੇ।
ਨਹੀਂ, ਉਹ ਕਿਆ ਹੁੰਦੇ ਤੇ?
ਨਹੀਂ, ਚੀਣਾ ਚੀਣਾ ਹੁੰਦਾ ਤੇ ਜਿੱਕਣ ਸੌਂਕੇ ਦੇ ਹੁੰਦੇ ਆ, ਇਹ ਜਿਹੇ ਬ- ਚੌਲ ਹੁੰਦੇ ਸੀ ਉਹਨਾਂ ਦੇ।
ਹਾਂ। ਚੌਲ ਹੁੰਦੇ ਤੇ?
ਹਾਂ ਜੀ।
ਅੱਛਾ।
ਚੀਣਾ ਚੀਣਾ ਬੀਜਣਾ। ਹਾਂ, ਆ ਧਾਨ ਹੁੰਦੇ ਤੇ ਕਾਲੇ।
ਕਾਲੇ।
ਕਾਲੇ ਧਾਨ ਉਹ ਬੀਜਦੇ ਹੁੰਦੇ ਤੇ ਲੜਾਈ ਹੋ ਗਏ। ਜਦ ਮੀਂਹ ਮੀਂਹ ਪਏ ਤੇ।
ਦਾਲਾਂ ਵੀ ਬੀਜਦੇ? ਅੱਛਾ, ਮੀਂਹ ਪਏ ਤੇ ਮਾਰੂ ਖੇਤੀ ਸੀ।
ਹਾਂ, ਮਾਰੂ ਖੇਤੀ ਹੁੰਦੀ ਤੇ। ਹਾਂ, ਤੇ ਪਾਣੀ ਵੀ ਕਿਆ ਹੁੰਦਾ ਤਾ, ਬਾਜੀ ਕਹਿੰਦਾ ਉਤਰ ਜਾਂਦਾ ਤਾ ਪਾਣੀ।
ਹੂੰ।
ਪਾਣੀ ਸੀ ਨਹੀਂ।
ਜਿਹੜੀਆਂ ਦਾਲਾਂ ਸੀਗੀਆਂ, ਦਾਲਾਂ ਵੀ ਉਹ ਕਿਹੜੀ ਕਿਹੜੀ ਦਾਲ ਹੁੰਦੀ ਸੀ?
ਹਾਂ, ਦਾ ਦਾਲ ਤੇ ਮਸਰੀ ਮਾਂਹ ਇਹ ਹੁੰਦੇ ਤੇ।
ਦਾਲ। ਅੱਛਾ, ਉਹ
ਹਾਂ, ਮੂੰਹ ਤੇ ਮੂੰਗਫਲੀ ਹੁੰਦੀ ਸੀ।
ਜਿਹੜੇ ਮਸਰੀ ਮਾਂਹ ਪਹਿਲਾਂ ਹੁੰਦੇ ਸੀਗੇ, ਉਹਨਾਂ ਦਾ ਸਵਾਦ ਵੱਖਰਾ ਹੁੰਦਾ ਸੀ।
ਹਾਂ ਹਾਂ ਜੀ, ਬੱਕਰੇ ਹੁੰਦੇ ਤੇ। ਜਦ ਇੱਕ ਨੂੰ ਵਾਢਾ ਲਾਉਣਾ ਨਾ ਜਦ ਨੇ, ਫਿਰ ਤਿਲ ਬੱਕਰੇ ਜਾਣਾ, ਤਿਲ ਹੁੰਦੇ ਤੇ।
ਹੂੰ। ਅੱਛਾ।
ਤਿਲ ਹੁੰਦੇ ਤੇ ਮੂੰਗਫਲੀਆਂ ਵਿੱਚ ਲਾਏ ਹੋਏ, ਉਹ- ਉਹ- ਉਹ ਨੇਰੇ ਵੀ ਤਿਲ ਬੀਜ ਲੈਂਦੇ ਤੇ।
ਹੂੰ। ਅੱਛਾ।
ਉਹ ਝਾੜ ਲੈਂਦੇ ਤੇ ਉਹਨਾਂ ਦੀਆਂ ਪਿੰਨੀਆਂ ਵੀ ਬਣਾ ਕੇ ਖਾਂਦੇ ਤੇ ਲੋਹੜੀ ਨੂੰ।
ਅੱਛਾ,
ਹਾਂ, ਉਹਨਾਂ ਦੇ ਲੋ- ਚੋ- ਤਿਲਾਂ ਦੀਆਂ।
ਤਿਲਾਂ ਦੀਆਂ ਪਿੰਨੀਆਂ ਬਣਾਉਂਦੇ ਤੇ।
ਹਾਂ, ਪਿੰਨੀਆਂ ਬਣਾ ਕੇ ਖਾਣੀਆਂ ਜਦ।
ਤੁਹਾਡੀ ਮਾਤਾ ਬਣਾਉਂਦੀ ਸੀ?
ਹਾਂ, ਜਦ ਜਦ ਇੱਕ ਨੂੰ ਵਾਢਾ ਲਾਉਣਾ, ਫਿਰ ਉਹ ਕੁੱਟ ਕੇ ਲੈ ਜਾਣੇ ਤਿਲ, ਸ਼ੱਕਰ ਪਾ ਲੈਣੀ ਵਿੱਚ, ਫਿਰ ਜਾ ਕੇ ਉਹ ਮੱਥਾ ਟੇਕਣਾ, ਉਹ ਤਿਲ ਖਾ ਲੈਣੇ ਸਾਰਿਆਂ ਨੇ।
ਹੂੰ। ਅੱਛਾ, ਉਹ ਤੁਹਾਡੀ ਮਾਤਾ ਬਣਾਉਂਦੀ ਸੀ ਪਿੰਨੀਆਂ?
ਹੈਂ,
ਪਿੰਨੀਆਂ ਤੁਹਾਡੀ ਮਾਤਾ ਬਣਾਉਂਦੀ ਸੀ?
ਮੈਂ ਸਮਝਿਆ ਨਹੀਂ।
ਜਿਹੜੀਆਂ ਤਿਲਾਂ ਦੀਆਂ ਪਿੰਨੀਆਂ ਸੀਗੀਆਂ, ਉਹ ਮਾਤਾ ਬਣਾਉਂਦੀ ਸੀ?
ਹਾਂ ਹਾਂ ਹਾਂ, ਉਹ ਘਰ, ਹਾਂ ਹਾਂ, ਮੈਂ ਤਾਂ ਬਣਾਉਂਦੇ ਘਰਾਂ ਬਣਾ ਕੇ ਦੇ ਦਿੰਦੇ, ਕੁੱਟ ਕੇ ਕੁੱਟ ਕੇ ਦਿੰਦੇ ਦਿਆਂ ਨੂੰ।
ਅੱਛਾ,
ਹਾਂ, ਉਹਨੇ ਵੀ ਕੁੱਟ ਕੇ ਨਾ ਮੋਗਰੀਆਂ, ਫਿਰ ਕੁੱਟ ਕੇ ਤਾਂ ਉਹ ਕਰਦੇ ਤੇ ਵਿੱਚ ਸ਼ੱਕਰ ਪਾ ਦੇਣੀ, ਬਹੁਤ ਸਵਾਦ ਲੱਗ ਜਾਂਦੇ ਤੇ ਤਿਲ ਹੁੰਦੇ ਤੇ ਨਾ। ਹਾਂ
ਹੁਣ ਵੀ ਖਾਣ ਨੂੰ ਦਿਲ ਕਰਦਾ।
ਹਾਂ।
ਬੇਰੜੇ ਦੀ ਰੋਟੀ ਦੱਸੋ ਕਿੱਦਾਂ ਬਣਦੀ ਸੀ, ਕਿਆ ਹੁੰਦਾ ਤਾ?
ਹਾਂ।
ਦੱਸੋ।
ਹਾਂ।
ਦੱਸੋ ਬੇਰੜੇ ਦੀ ਰੋਟੀ ਕਿਆ ਹੁੰਦੀ ਸੀ, ਕਿਵੇਂ ਬਣਦੀ ਸੀ?
ਉਹ ਬਣਦੇ ਜੀ, ਇਹ ਉਹਨਾਂ ਦਾ ਪਿਹਾ ਲੈਣਾ, ਉਹ ਪਿਹਾ ਕੇ ਆਟਾ ਗੁੰਨ ਲੈਣਾ, ਆਟਾ ਗੁੰਨ ਕੇ ਬਾਬਾ ਗੁੰਨਣਾ ਚੰਗਾ ਚੱਲਾਂਗੇ, ਫਿਰ ਰੋਟੀਆਂ ਮੁੱਦੇ ਪਕਾ ਲੈਣੀਆਂ ਦੋ ਦੋ ਜਿੰਨੀ ਹੋਣੀ ਹੈ। ਉੱਪਰ ਚਟਨੀ ਧਰ ਕੇ ਬੈ ਕੇ ਖਾ ਲੈ, ਖਾ ਲਓ ਭਾਈ, ਠੀਕ ਹੈ ਨੀ। ਉਹ ਗੱਲ ਲੱਸੀ ਹੁੰਦੀ ਸੀ।
ਅੱਛਾ।
ਹਾਂ, ਲੱਸੀ ਪੀਣੀ ਲੱਗ ਗਈ ਕਿ ਮੱਖਣੀ ਅੱਜ ਲਾਲ ਹੁੰਦੀ ਸੀ ਲੱਸੀ, ਆ ਹੁਣ ਵਰਗੀ ਥੋੜ੍ਹਾ ਹੁੰਦੀ ਸੀ। ਇੱਕ ਦੁੱਧ ਕਾੜੇ ਹੁੰਦੇ ਨੇ, ਦੁੱਧ ਲਾਲ ਹੋਇਆ ਹੋਇਆ ਹੁੰਦਾ, ਉਹ ਜਿਹੀ ਲੱਸੀ ਹੁੰਦੀ ਸੀ। ਠੀਕ ਹੈ ਨੀ। ਹਾਂਜੀ ਹਾਂਜੀ, ਮੱਖਣੀ ਹੋਇਆ ਵੀ ਅੱਗੇ ਜਾ ਖੇਤ ਜਾਣਾ, ਇੰਨੀ ਇੰਨੀ ਮੱਖਣੀ ਹੁੰਦੀ ਸੀ। ਇਹ ਸਾਰੇ ਮਾਤੜਾਂ ਦੇ ਵੀ ਮੈਂ ਸੀ ਕਿ ਲੱਖੀ ਹੁੰਦੀ ਸੀ।
ਹਾਂ।
ਗਰੀਬਾਂ ਨੇ ਵੀ।
ਹਾਂ।
ਉਹ ਵੀ ਮੱਖਣੀ ਮੁੱਖਣੀ ਖਾ ਲੈਂਦੇ ਸੀ।
ਹਾਂ।
ਹੋਰ ਕਿਆ, ਪੈਸਾ ਨਹੀਂ ਤਾ ਜਦ।
ਅੱਛਾ, ਪੈਸਾ ਨਹੀਂ ਸੀ।
ਪੈਸਾ ਘੱਟ ਦਾ, ਪੈਸਾ ਹੈ ਨਹੀਂ ਤਾ ਜਦ, ਖਾਣੇ ਨੂੰ ਵੇ ਜਾਂਦਾ।
ਅੱਛਾ।
ਹਾਂ, ਖਾਣੇ ਨੂੰ ਕੋਈ ਪਰਵਾਹ ਨਹੀਂ ਸੀ।
ਖਾ ਖਾਣੇ ਨੂੰ ਖੁੱਲਾ ਤਾਂ ਉਂਝ ਪੈਸਾ ਨਹੀਂ ਸੀ ਹੈਗਾ।
ਹਾਂ, ਉਹ ਛੋਲੇ ਵੀ ਤਾਂ ਹੀ ਗਾੜੇ ਅੜ ਗਏ।
ਕਹਿੰਦੇ ਪੈਸੇ ਦੀ ਗਰੀਬੀ ਸੀ, ਉਂਝ ਮਾਲ ਡੰਗਰ ਸਮਾਨ ਪੂਰਾ ਹੁੰਦਾ ਸੀ।
ਹਾਂ। ਹਾਂ, ਸਮਾਨ ਪੂਰਾ। ਇਹ ਗੱਲ ਠੀਕ ਹੈ। ਜਾਂ ਮਾਂ ਬਾਪ ਨੂੰ ਵੀ ਕੋਈ ਹਮਲਾ ਨਾ ਹੋਣ ਦੀ ਸੀ, ਹੈ ਕਿ ਨਹੀਂ, ਵੀ ਮੇਰਾ ਪੁੱਤ ਚੰਗਾ ਤਕੜਾ ਹੋ ਜੂ, ਲੈ ਤੇ ਥੋੜ੍ਹੀ ਜਿਹੀ ਪੜਾ। ਹੁਣ ਤਾਂ ਤੂੰ ਪਿਆ ਜੇ ਪੁੱਛਣਾ ਨਹੀਂ ਕਿਸੇ ਨੇ, ਪਿਆ ਪਿਆ ਜਾਂ ਤਾਂ ਜੇ ਕਿ ਬੁਖਾਰ ਵੀ ਹੋ ਗਿਆ, ਛਣੀ 'ਚ ਪੈ ਜਾਣਾ। ਛਣੀ ਹੁੰਦੀ, ਛਣੀ ਤਾਂ ਨਹੀਂ ਤੁਸੀਂ ਦੇਖੀ?
ਨਹੀਂ, ਉਹ ਕਿਆ ਹੁੰਦੀ ਸੀ?
ਛਣੀ ਹੁੰਦੀ ਸੀ, ਉਹਦੇ ਢਾਈਆਂ ਵੱਟ ਲੈਂਦੇ ਤੇ ਉਹਨੂੰ ਟੋਭੇ 'ਚ ਦੱਬ ਲੈਂਦੇ ਤੇ।
ਨਹੀਂ, ਸਣੀ ਕਿਆ ਹੁੰਦੀ ਸੀ ਦੱਸੋ ਹੁਣ।
ਛਣੀ।
ਹਾਂ।
ਛਣੀ ਹੁੰਦੀ ਸੀ, ਉਹ ਬੀਜ ਹੁੰਦੇ ਤੇ ਉਹਦੇ ਛਣੀ ਦੇ।
ਅੱਛਾ।
ਜਿੱਕਣੇ ਆਇਆ ਤੇਰੇ ਮੂੰਗਫਲੀ ਦੇ ਆਇਆ ਉਹਨੇ।
ਹਾਂ ਹਾਂ।
ਉਹ ਹੁੰਦੇ ਤੇ ਉਹ ਬੀਜਣੇ ਉਹਨੇ ਗੱਲ, ਫਿਰ ਛਣੀ ਉਹਨੂੰ ਉਹਨੂੰ ਵੀ ਘੁੰਗਰੂ ਲੱਗਦੇ ਨੇ ਉੱਪਰ।
ਅੱਛਾ। ਅੱਛਾ।
ਘੁੱਕ ਛਣੀ ਦੇ।
ਠੀਕ ਹੈ।
ਉਹਦੇ ਵਿੱਚ ਬੀਜ ਹੁੰਦੇ ਤੇ ਘੁੰਗਰੂ ਲੱਗੇ ਹੋਏ ਹੁੰਦੇ ਤੇ।
ਹੂੰ। ਅੱਛਾ।
ਫਿਰ ਉਹਨੂੰ ਟੋਭੇ 'ਚ ਦੱਬਦੇ ਤੇ।
ਟੋਬੇ 'ਚ?
ਟੋਭੇ 'ਚ ਦੱਬ ਕੇ ਫਿਰ ਉਹ ਢਾਈਆਂ ਦੇਖਦੇ ਤੇ ਵੀ ਢਾਈ ਉਤਰਦੀ ਹੈ।
ਹਾਂ।
ਜੇ ਤਾਂ ਨਾ ਉਤਰਦੀ ਹੋਈ ਤਾਂ ਹਾਲੇ ਕਹਿੰਦੇ ਵੀ ਹਾਲੇ ਕੱਚੀ, ਹਾਲੇ ਨਹੀਂ।
ਅੱਛਾ।
ਬ- ਫਿਰ ਵਿੱਚ ਕੋਨੇ ਪਾ ਦੇਣੀ ਉਹਦੇ ਪਰ।
ਅੱਛਾ।
ਬਫੇ ਜੇ ਪੱਕਣੀ, ਉਹ ਗਾਨੇ ਬੰਨੇ ਹੋਏ ਹੁੰਦੇ ਤੇ ਛੋਟੇ ਛੋਟੇ ਨੇ ਨੇ ਉਹ ਬੰਨ ਕੇ ਉੱਪਰ ਸੁੱਕਣੇ ਪਾ ਦੇਣੇ ਬਾਹਰ ਕੱਢ ਕੇ।
ਹਾਂ। ਹਾਂ। ਅੱਛਾ।
ਜਾਂ ਸੁੱਕਣੇ ਫਿਰ ਘਰੋਂ ਚੱਕ ਲੈਣੇ, ਫਿਰ ਮੀਂਹ ਪੈ ਜਾਣਾ, ਮੀਂਹ ਪੈ ਜੇ ਉਹ ਕ- ਤੋੜੀ ਜਾਣੀਆਂ ਛਣੀਆਂ ਕਰਨੀਆਂ, ਉਹਦੇ ਰੱਸੇ ਵੱਟਣੇ।
ਅੱਛਾ।
ਉਹ ਛਣੇ ਉਹ ਫਿਰ ਚਿੱਪ ਕੇ ਲਿਆਉਣੇ, ਮੋਗਰੀ ਕੇ ਚਿੱਪਣੇ, ਫਿਰ ਉਹ ਧੋਣੇ, ਧੋ ਕੇ ਉਹਨੂੰ ਬਟਾ ਦੇਣਾ।
ਅੱਛਾ।
ਬਟਾ ਦੇ ਕੇ ਫਿਰ ਲੰਬੇ ਲੈ ਜਾਣਾ, ਹੈ ਕਿ ਨਹੀਂ। ਫਿਰ ਉਹ ਪਾਥ ਪਾਉਣੇ ਜਿਹੜੇ ਜਿਹੜੇ ਇੱਕ ਦੇ ਗੰਨੇ ਲੱਦ ਲਏ।
ਹਾਂ।
ਗੰਨੇ ਨੂੰ ਉਹਦੇ ਫਿਰ ਰੱਸੇ ਪਾਉਣੇ ਉੱਪਰ ਉਹ ਛਣੀ ਦੇ।
ਉਹ ਬੁਖਾਰ ਨਾਲ ਕਿਆ ਕਹਿੰਦੇ ਸੀ ਤੁਸੀਂ, ਬੁਖਾਰ ਜਦ ਹੋ ਜਾਂਦਾ ਤਾਂ?
ਹਾਂ, ਬੁ- ਬੁਖਾਰ ਚੜ੍ਹ ਜਾਂਦਾ ਤਾ।
ਜਾਂ ਹੂੰ।
ਬੁਖਾਰ ਚੜ੍ਹਨਾ, ਛਣੀ ਵੀ ਜਾ ਕੇ ਪੈ ਜਾਂਦੇ ਤੇ।
ਅੱਛਾ।
ਪਹਿਲਾਂ ਮੇਰੀ ਉਹ ਗੱਲ ਸੁਣ ਲੈ।
ਹਾਂ।
ਮੇਰੇ ਕੰਗ ਕੰਗ ਕਹਿਣ ਤੇ ਜਿਹਦੀ ਕਿ ਮੈਂ ਰਹਿੰਦਾ।
ਅੱਛਾ।
ਇਹ ਹੱਲਿਆਂ ਦੇ ਆਉਣੇ ਦੀ ਗੱਲ ਹੈ ਜਾਂ ਹੱਲੇ ਪਾਈ ਗਏ ਤੇ ਮੈਂ ਤੇ ਝੋਠ ਮਰੋਲੀ ਕਿ ਨਹੀਂ ਹਾਲ ਚੱਲਦਾ ਮੇਰਾ, ਬੁਖਾਰ ਮੈਨੂੰ ਹੋਇਆ ਹੋਇਆ।
ਅੱਛਾ। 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 ਅੱਛਾ।
ਮੈਂ ਮੈਨੂੰ ਮੈਂ ਉਹਨੂੰ ਚਾਚਾ ਕਹਿੰਦਾ ਤਾ, ਚਾਚਾ ਲੱਗਦਾ ਤਾ।
ਹੂੰ।
ਕਹਿੰਦਾ ਤੈਨੂੰ ਇਹ ਛੇਕ ਬਹੁਤ ਆਉਂਦਾ, ਤੂੰ ਦਵਾ ਦੂ ਲੈ, ਕੰਮ ਨਹੀਂ ਉਹ ਕਰਦਾ, ਸੌ ਬਿਘੇ ਦੀ ਖੇਤੀ ਮੈਂ ਉਹ ਕਰਦਾ ਤਾ।
ਹੂੰ। ਹੂੰ। ਅੱਛਾ।
ਉਹ ਕਹਿੰਦਾ ਤੂੰ ਇੱਕ ਮਾਂ ਤੂੰ ਹਾਲੀ ਲੱਗ ਜਾ, ਮੈਨੂੰ ਮਾੜਾ ਜਿਹਾ ਪੈ ਜਾਣ ਦੇ ਇੱਥੇ।
ਅੱਛਾ।
ਮੈਂ ਸ਼ਨੀ ਦੀ ਲਾਗ, ਸ਼ਨੀ ਬੀਜੀ ਹੋਈ, ਮੈਂ ਸ਼ਨੀ ਦੇ ਵਿੱਚ ਪੈ ਗਿਆ।
ਅੱਛਾ। ਅੱਛਾ। ਅੱਛਾ।
ਅੱਧੇ ਘੰਟੇ 'ਚ ਬੁਖਾਰ ਉਤਰ ਗਿਆ,
ਅੱਛਾ, ਬੁਖਾਰ ਉਤਰ ਜਾਂਦਾ ਤਾ।
ਬੁਖਾਰ ਉਤਰ ਗਿਆ। ਉਤਰ ਕੇ ਫਿਰ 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 ਉਹਨੇ ਕਹਿਣਾ ਕਹਿੰਦਾ ਵੀ ਬੁਖਾਰ ਤਾਂ ਤੇਰਾ ਠੀਕ ਹੋ ਗਿਆ।
ਹਾਂ।
ਕਹਿੰਦਾ ਚੱਲ ਹੁਣ ਤੂੰ ਆਰਾਮ ਕਰ ਲੈ, ਆ ਜਾ ਚੱਲੀਏ। ਉਹ ਮਾਂ ਨਹੀਂ, ਜ਼ਮੀਨ ਨਾ ਸੁੱਕ ਜਾਣਾ, ਫਿਰ ਪਾਣੀ ਤਾਂ ਹੈ ਹੀ ਨਹੀਂ, ਫਿਰ ਕਿਆ ਬੀਜੂਗੇ, ਹੈ ਕਿ ਨਹੀਂ?
ਹੂੰ। ਹਾਂ।
ਫਿਰ ਉਹਨੇ ਚਲੇ ਆਉਣਾ। ਹਾਂ, ਮੈਂ ਫਿਰ ਉਹ ਪੀ ਲੈਣੀ ਜੁਆਇਨ, ਜੁਆਇਨ ਅੱਠ ਪੈਰੀ, ਅੱਠ ਅੱਠ ਪੈਰ ਵੀ ਵੀ ਅੱਜ ਦੁਨੀਆ ਦੂਏ ਨੇ ਅੱਠ ਪੈਰ ਮਗਰ ਤੇ ਪੀ ਲੈਣੀ ਉਹ।
ਕਿਆ ਪੀ ਲੈਣੀ? ਜਵੈਣ। ਅੱਠ ਪੈਰੀ ਦਾ ਮਤਲਬ ਕਿਆ ਹੋਇਆ? ਉਹ ਅੱਠ ਪੈਰ ਉਹਨੂੰ ਭਿਉਂ ਕੇ ਰੱਖਣਾ ਪਾਣੀ 'ਚ?
ਹਾਂ ਹਾਂ ਹਾਂ, ਪਾਣੀ 'ਚ ਭਿਉਂ ਕੇ ਰੱਖਣੀ, ਉਹ ਫਿਰ ਪੀ ਲੈਣੀ, ਬੱਬਾ ਬੁਖਾਰ ਪਰਾਂ ਜਾਣਾ।
ਪਾਣੀ ਮਾ? ਅੱਛਾ, ਅੱਠ ਪੈਰੀ ਜਵੈਣ ਕਹਿੰਦੇ ਤੁਹਾਨੂੰ।
ਹਾਂ, ਜਮੈਣ ਜੁਆਇਨ,
ਅੱਠ ਪਹਿਰ ਭਿਉਂ ਕੇ ਰੱਖ ਲੈਣੀ।
ਹਾਂ, ਭਿਉਂ ਕੇ ਰੱਖਣੀ, ਅੱਠ ਪੈਰੀ ਜਮੈਣ ਪੀ ਲੈਣੀ, ਬਸ ਚੱਲ ਬੁਖਾਰ ਬਾਹਰ।
ਅੱਛਾ। ਲਓ ਜੀ, ਵਾਹ ਜੀ ਵਾਹ ਹੈ।
ਜਦ ਇਹੀ ਹੁੰਦੀ ਜਾਂ ਬਿਮਾਰੀਆਂ ਨਹੀਂ ਹੋਣ, ਹੁਣ ਤਾਂ ਬਿਮਾਰੀਆਂ ਨਹੀਂ ਅੰਤ ਹਾਂ, ਕੋਈ ਬਿਮਾਰੀ ਨਾ ਅੰਤ ਗਈ।
ਹਾਂ।
ਕਾਹਦੀ ਬਿਮਾਰੀਆਂ ਬਣਾਏ ਦੱਸੋ? ਇਹ ਬਿਮਾਰੀ ਸਾਰੀ ਰੇਹ ਦੀ ਮਿਹਰਬਾਨੀ ਹੈ, ਰੇਹ ਦੀ ਆ, ਸਪਰੇਹਾਂ ਦੀ, ਇਹ ਸਭ ਅਸਰ ਪੈਂਦਾ।
ਤੁਸੀਂ ਦੱਸੋ। ਰੇਹ ਦੀ? ਤੁਹਾਡੇ ਟਾਈਮ ਰੇਹ ਸਪਰੇ ਹੈ ਨਹੀਂ ਜਾ?
ਹਾਂ, ਜਾਨੀ ਚ ਇੱਕ ਥੈਲਾ ਪਾਉਂਦੇ ਹੁੰਦੇ ਤੇ ਅ, ਕਿਸਾਨ ਦਾ ਬਸ ਬਸ ਉਹ ਵੀ ਉਹ ਵੀ ਕੁਛ ਤੇ ਪਾਉਂਦੇ ਹੀ ਨਹੀਂ ਤੇ ਰੇਹ ਪਾਉਣਾ ਢ- ਢੇਰ ਦਾ, ਉਹ ਪਾਉਣਾ, ਬਾਹਰੀ ਕਰਨੀ।
ਅੱਛਾ। ਹਾਂ। ਹਾਂ। ਰੂੜੀ ਰੂੜੀ ਵਾਲੀ।
ਹਾਂ, ਬਾਹਰੀ ਕਰਨੀ, ਡਲੇ ਭੰਨਣੇ, ਪਿੱਛੇ ਇੱਕ ਜਣੇ ਨੇ ਹਲ ਪਾਉਣਾ, ਦੂਏ ਨੇ ਡ- ਠਾਲੂ ਲੈ ਕੇ ਉਹ ਡਲੇ ਭੰਨਣੇ, ਫਿਰ ਸੁਹਾਗੀ ਪਰ ਬਹਿ ਕੇ ਤਾਂ ਸੁਹਾਗੀ ਦੇਣੀ, ਸੁਹਾਗਾ ਦੇਣਾ।
ਹਾਂ। ਤੁਸੀਂ ਸਾਰਾ ਕੰਮ ਕਰਿਆ ਹੋਇਆ ਹੈ।
ਹਾਂ, ਘਰੇ ਜੀ ਸਾਰਾ ਦੇਖਿਆ ਜੀ। ਪਹਿਲਾਂ ਦੇਖ ਲੈ ਲੱਕੜੀ ਦੇ ਹਲ ਹੁੰਦੇ ਤੇ, ਫਿਰ ਲੋਹੇ ਦੇ ਆ ਗਏ, ਫਿਰ ਇਹ ਦੂਏ ਤਵੀਆਂ ਵਾਲੇ ਆ ਗਏ, ਫਿਰ ਹੁਣ ਟਰੈਕਟਰ ਆ ਗਏ।
ਹਾਂ। ਜੀ। ਹਾਂ। ਹਾਂ।
ਕਹਿੰਦੇ ਨਹੀਂ, ਹੁਣ ਤਾਂ ਜਮਾਂ ਬ- ਬਦਲ ਗਿਆ, ਹੈ ਕਿ ਨਹੀਂ?
ਹਾਂ।
ਇਹ ਤਾਂ ਇਹੀ।
ਰੇਹ ਸਪਰੇ ਵੀ ਆ ਗਏ ਬੜੇ।
ਹਾਂ ਜੀ, ਅਸੀਂ ਦੋ ਦੋ ਕਿਉਂ ਖੁਰਾਕ ਖਾਂਦੇ ਤੇ ਗਠੇ ਹੁੰਦੇ ਤੇ ਕਿਆਰੇ ਲੰਬੇ ਲਾਏ ਹੋਏ ਹੰਟ ਵਾਲੇ, ਛੋਟੇ ਛੋਟੇ ਕਿਆਰੇ ਪਾਏ ਹੋਏ, ਦੋ ਦੋ ਕਿਆਰੇ ਸਿੰਨ ਦੇਣੇ ਸੀ ਹੰਟ ਦੇ ਮਗਰ ਲਾ ਕੇ ਨਾ, ਪਿੱਛੇ ਆਏ ਗਾਜਰ ਫੜ ਕੇ ਦੋ ਦੋ ਕਿਆਰੇ ਸਿੰਨ ਦਿੰਦੇ ਤੇ ਸੀ।
ਹਾਂ। ਅੱਛਾ। ਹਾਂ ਹਾਂ। ਅੱਛਾ।
ਸਿੰਜ ਕੇ ਕਹਿੰਦੇ ਤਾਕਤ ਬਹੁਤੀ ਹੁੰਦੀ ਸੀ। ਇਹ ਕਿਆ ਸੱਤਰ ਗੰਨੇ ਲੱਦ ਲਏ ਸੀ।
ਅੱਛਾ।
ਆ ਘਰ ਲਏ ਕਰਕੇ ਉਹ ਕਿਸੇ ਤੇ ਨਹੀਂ ਚੱਕ ਹੋਏ, ਜਾਂ ਮੈਂ ਚੱਕਿਆ ਜਾਂ ਫਿਰ ਮੇਵੇ ਨੇ ਚੱਕੇ। ਇਹ ਲੰਬੜਦਾਰ ਜਾਣਦਾ ਵੀ ਕਿਹੜੇ ਦਾ ਮੇਵਾ, ਮੁੰਡ ਵਾਲਿਆਂ ਦਾ ਮੇਵਾ ਦਾ ਨਹੀਂ, ਕਿਸੇ ਦੇ ਮਿੱਲ ਵਿੱਚ ਵੀ ਨਹੀਂ ਚੱਕ ਹੋਈ ਉਹ ਸੱਤਰ ਗੰਨੇ।
ਅੱਛਾ।
ਉਹ ਮੋਗੇ ਰੱਖਿਆ, ਮਿੱਠਾ ਉਹਦਾ ਪੀਂਦਾ ਨਹੀਂ ਤਾ, ਮਿੱਠਾ ਜਮਾਂ ਹੀ ਲਾਟ ਪੈਂਦੀ ਸੀ।
ਅੱਛਾ।
ਹਾਂ, ਬਹੁਤ ਇਹੋ ਜਿਹੇ ਮੋਟੇ ਗੰਨੇ ਤੇ ਲੱਤਾਂ ਵਰਗੇ,
ਅੱਛਾ।
ਸੱਤਰ ਗੰਨੇ ਨਹੀਂ ਚੱਕ ਹੋਏ,
ਤੁਸੀਂ ਚੱਕਦੇ?
ਅਸੀਂ ਚੱਕੇ ਜੀ।
ਤੁਹਾਡੀ ਸਿਹਤ ਤਗੜੀ ਹੁੰਦੀ ਸੀ ਹੈ?
ਹਾਂ।
ਖੁਰਾਕ ਪੂਰੀ ਸੀ।
ਅਸੀਂ ਹੁੰਦੇ ਨੇ ਹਾਂ।
ਘੋਲ ਵੀ ਕਰਦੇ ਤੇ ਤੁਸੀਂ, ਘੁਲਦੇ ਵੀ ਤੇ?
ਘੋੜੇ ਵੀ ਹੈ, ਘੋੜੇ ਵੀ ਹੈਗੇ। ਮੱਛਲੀ ਜਾ ਰਿਹਾ, ਮੈਂ ਮੱਛਲੀ ਛਾਲ ਲਾ ਕੇ ਆਇਆ ਤੇ ਇੱਕ ਇਹਨਾਂ ਗੱਲੇ ਜਿਹੜੇ ਨੂੰ ਕੰਗ ਕਹਿੰਦਾ, ਉਹ ਕਹਿੰਦਾ ਇੱਕ ਦਿਨ ਤੋਰ ਤਾ ਤੋਰਾ ਦਾ ਤਾਰਿਆ, ਉੱਥੇ ਜਾ ਕੇ ਇੱਕ ਮੁੰਡਾ ਬਹੁਤ ਘੁਲਦਾ ਤਾ।
ਅੱਛਾ। ਅੱਛਾ।
ਬਹੁਤ ਸਖਤ ਮੁੰਡਾ ਤਾ।
ਅੱਛਾ।
ਉਹ ਸਿਆਲਕੋਟੀਆਂ ਦਾ ਪਿੰਡ ਤਾ।
ਅੱਛਾ।
ਜੱਟਾਂ ਦਾ ਇਹੀ ਦਾ ਇੱਕ ਹੋਰ ਦਾ ਘਰ ਵਿੱਚ, ਹੋਰ ਨਹੀਂ ਤਾ, ਹੈ ਕਿ ਨਹੀਂ? ਉਹ ਕਹਿੰਦੇ ਵੀ ਤੈਨੂੰ ਘਲਾਉਣਾ ਹੈ।
ਅੱਛਾ।
ਉੱਥੇ ਇੱਕ ਸਾਨ੍ਹ ਆ ਗਿਆ ਜਾਂ ਤੇ ਉਹਨਾਂ ਨੂੰ ਬਿਮਾਰੀ ਪੈ ਗਈ, ਸਾਨ੍ਹ ਤਾਂ ਉਹ ਮਾਰਦਾ।
ਅੱਛਾ।
ਮੀਂਹ ਪਿਆ ਹੋਇਆ ਤੇ ਮੀਂਹ ਕਦੇ ਹੀ ਪੈਂਦਾ ਹੁੰਦਾ ਤਾਂ।
ਹਾਂ ਹਾਂ।
ਵਾਹੀ ਕਰੀ ਹੋਈ ਸਾਢੇ ਤਿੰਨ ਸੌ ਵਿੱਘੇ ਜ਼ਮੀਨ ਸੀ ਉਹਨਾਂ ਕੋਲ।
ਜੀ।
ਉਹ ਭਾਈ ਮੀਂਹ ਪਿਆ ਹੋਇਆ, ਵਾਹੀ ਪਈ ਜ਼ਮੀਨ ਸੀ।
ਹੂੰ।
ਸਿਆਲਕੋਟੀਆ ਕਹਿੰਦਾ ਯਾਰ ਸਾਡਾ ਦਾ ਪੋਗੇ ਰੱਖੇ ਹੁੰਦੇ ਦੇਖਦੇ।
ਹੂੰ।
ਕਹਿੰਦਾ ਸਾਨ੍ਹ ਨਾ ਯਾਰ ਸਾਰੇ ਹੀ ਖਾ ਲਏ।
ਅੱਛਾ।
ਉਹ ਮਹਾ ਮਾਰਿਓ ਨਾ, ਸਾਨ੍ਹ ਨੇ ਹਟ ਜਾਣਾ।
ਅੱਛਾ।
ਕਹਿੰਦਾ ਯਾਰ ਕਿੱਕਣ ਹਟ ਜਾਣਾ?
ਹਾਂ।
ਮੈਂ ਚੱਲ ਮੈਂ ਹਟਾ ਦਿੰਦਾ।
ਹਾਂ।
ਮੈਂ ਕਿਆ ਕਰਿਆ, ਜੁੱਤੀ ਖੋਲੀ।
ਹਾਂ।
ਉਹਲੇ ਉਹਲੇ ਜਾ ਕੇ ਉਹਲਾ ਹੋਇਆ ਤੇ ਪੋਗਿਆਂ ਦਾ।
ਅੱਛਾ। ਅੱਛਾ।
ਉਹ ਸਾਨ੍ਹ ਖੜਾ ਤਾ, ਜਗਾਲੀ ਕਰਦਾ ਮੌਜ ਗਿਆ।
ਹਾਂ। ਹਾਂ।
ਮੇਰੇ ਕੋਲ ਹੱਥ ਕੜੀ ਭਰਿਆ ਨਹੀਂ, ਮੈਂ ਪੂੰਛ ਫੜ ਲਈ ਜਾ ਕੇ।
ਅੱਛਾ।
ਮਾਰਦਾ ਤਾ ਸਾਨ੍ਹ ਬਹੁਤ ਹੈ।
ਅੱਛਾ।
ਨਹੀਂ ਪੂੰਛ ਫੜੀ ਹੋਈ, ਸਾਨ੍ਹ ਨੱਠ ਲਿਆ।
ਅੱਛਾ।
ਮੈਂ ਨਹੀਂ ਇੱਕ ਵੀ ਪਰੇ ਨਹੀਂ ਮਾਰੀ ਉਹਦੇ।
ਅੱਛਾ।
ਉਹ ਲਾ ਕੇ ਬੜੀ ਮੱਛਲੀ ਸੀ।
ਅੱਛਾ।
ਬੜੀ ਮੱਛਲੀ ਜਾ ਰਿਹਾ ਸਾਨ੍ਹ।
ਹਾਂ।
ਉੱਥੇ ਤਾਂ ਸੋਏ ਮਾਜਰਾ ਲਾ ਕੇ ਇੱਕ।
ਹਾਂ।
ਉੱਥੇ ਜਾ ਰਿਹਾ ਲਾਗੇ ਲਾਗੇ ਪਿੰਡ ਤੇ।
ਅੱਛਾ।
ਉੱਥੇ ਜਾ ਕੇ ਛੋਟੀ ਮੱਛਲੀ ਆ ਗਈ।
ਅੱਛਾ।
ਉੱਥੇ ਤਾਂ ਫੇਰ ਉਧਰ ਨੂੰ ਮੁੜ ਗਿਆ, ਇੱਕ ਜੰਗਲਾਤ ਸੀ।
ਹਾਂ।
ਫਿਰ ਸਾਨ੍ਹ ਉੱਥੇ ਜਾ ਵੜਿਆ।
ਅੱਛਾ।
ਉੱਥੇ ਤੇ ਆ ਕੇ ਜਦ ਫਿਰ ਉਹਨਾਂ ਸਾਨ੍ਹ ਨਾ ਕਿਤੇ ਆਉਣਾ।
ਹੂੰ।
ਆਉਣਾ ਜਾ ਕੇ ਦੇ ਕਹਿੰਦੇ ਮੈਨੂੰ ਬੁਲਾ ਕੇ ਲੈ ਜਾਣਾ ਉਹਨਾਂ ਨੇ।
ਅੱਛਾ।
ਮੈਨੂੰ ਦੇਖ ਕੇ ਸਾਨ੍ਹ ਨਾ ਜਦੇ ਨੱਠ ਲੈਣਾ।
ਅੱਛਾ, ਤੁਸੀਂ ਮਾਰਦੇ ਨਹੀਂ ਸੀ?
ਮੈਂ ਕਿਹਾ ਮਾਰਨਾ ਕਿਆ, ਕ- ਮੈਨੂੰ ਦੇਖ ਕੇ ਹੀ ਨੱਠ ਜਾਂਦਾ ਤਾ। ਜੇ ਖੇਤ 'ਚ ਬੜੇ ਆਈ ਯਾਰ ਮਾੜਾ ਜਿਹਾ ਮੈਂ ਹਾਂ ਚ ਕਰਨਾ, ਜਦੇ ਨੱਠ ਲੈਣਾ ਉਹਨੇ।
ਅੱਛਾ।
ਅੱਛਾ, ਬੋਚੀ ਦਾ ਦੁੱਧ ਪੀਤਾ ਸੀ ਉੱਥੇ, ਜੇ ਪਹਿਲਾਂ ਪਹਿਲਾਂ ਖੇਤੀ ਕਰੀ ਤੀ ਨਾ ਉਹਨਾਂ ਨੇ।
ਅੱਛਾ, ਬੋਤੀ ਦਾ ਦੁੱਧ ਪੀਤਾ।
ਬੋ- ਬੋਚੀ ਦੀ ਇੱਕ ਬਾਜੀਗਰਾਂ ਦੀ।
ਅੱਛਾ।
ਉਹ ਆ ਜਾਂਦਾ, ਅਸੀਂ ਚਾਹ ਕਰਨੀ ਉਹਦੀ, ਚਾਹ ਬਣਾਈ ਅਸੀਂ ਉਹਦੀ ਬੋਚੀ ਦੇ ਦੁੱਧ ਦੀ।
ਅੱਛਾ।
ਹਾਂ, ਬਾਜੀਗਰ ਤਾਂ ਇੱਕ ਆ ਜਾਂਦਾ ਤਾਂ ਉਹ।
ਅੱਛਾ। ਅੱਛਾ।
ਉਹਦੇ ਹੀ ਹਿਲੇ ਹੋਏ ਤੇ ਉਹ ਪੀਂਦੇ ਰਹੇ।
ਹਾਂ।
ਚੱਲ ਜੀ, ਉਹ ਕਹਿੰਦੇ ਵੀ ਤੈਨੂੰ ਅਸੀਂ ਕੀ ਦੇਂਗੇ ਯਾਰ, ਤੂੰ ਇੱਕ ਕਹਿੰਦਾ ਘੋਲਣਾ ਘੋਲਣਾ ਕਰਨਾ, ਉਹਨੂੰ ਇਹੋ ਜਿਹਾ ਆਉਂਦਾ।
ਅੱਛਾ।
ਇਹ ਤਾਂ ਸਾਨੂੰ ਦੱਸੇ ਹੋਏ ਤੇ।
ਅੱਛਾ।
ਚਲੋ ਭਾਈ, ਉਹਨਾਂ ਨੇ ਹਾਂ ਕਰਾ ਲਈ, ਇਹ ਤੇ ਕਰਾ ਲਈ।
ਹੂੰ।
ਅਹ ਜਿਹੜੇ ਨੂੰ ਚਾਚਾ ਕਹਿੰਦਾ ਮੈਂ।
ਅੱਛਾ।
ਕਹਿੰਦਾ ਚੱਲ ਕੋਈ ਨਾ, ਦੇਖ ਲੈ।
ਹੂੰ।
ਚੱਲ ਜੀ, ਅਸੀਂ ਘੁਲਣ ਲੱਗੇ।
ਅੱਛਾ।
ਘੁਲਣ ਲੱਗੇ, ਮੈਂ ਜਾਂਦਾ ਹੀ ਉਹਦੇ ਪੈਰ ਨੇ ਪੈ ਗਿਆ, ਮੈਂ ਸਾਡੇ ਦਾ ਦਮ ਟੁੱਟ ਜਾਣ ਦੇ, ਫੇਰ ਦੇਖਦੇ ਹਾਂ।
ਹੂੰ। ਅੱਛਾ।
ਉਹ ਲੱਤਾਂ ਨੂੰ ਫੜ ਲਈ, ਮੈਂ ਆਇਆ ਲੱਪਾਂ ਤੇ ਪੈ ਨਾ।
ਹਾਂ।
ਉਹਦੀਆਂ ਲੱਤਾਂ ਫੜ ਲਈਆਂ, ਉਹਨਾਂ ਮੇਰੀਆਂ ਫੜ ਲਈਆਂ, ਬਾਹਾਂ ਦੇ ਬਾਹਾਂ ਵਿੱਚ ਫਸ ਗਈਆਂ। ਆ ਕੇ ਪੁੱਛੇ ਪਾਏ ਪਿੱਠ ਭਾਰ ਮਾਰਿਆ। ਚਲੋ ਕਹਿੰਦੇ ਉਹ ਗਿਆ, ਉਹ ਗਿਆ।
ਅੱਛਾ।
ਇੱਕ ਭੋਰਾ ਵੀ ਜ਼ੋਰ ਨਹੀਂ ਲੱਗਿਆ, ਮੈਂ ਉੱਥੇ ਪਏ ਦੇ ਜ਼ੋਰ ਚਾਰਿਆ।
ਤੁਸੀਂ ਪਹਿਲਾਂ ਉਹਦਾ ਪਹਿਲਾਂ ਉਹਨੂੰ ਦ- ਉਹਦਾ ਦਮ ਤੁੜਾ ਲਿਆ।
ਹਾਂ ਹਾਂ, ਜਦ ਦਿੰਦੇ ਹੁੰਦੇ ਇੱਕ ਰੁਪਈਆ।
ਅੱਛਾ।
ਨੂੰ ਹੁੰਦਾ ਦਿੰਦੇ ਨਾ ਜਦ।
ਜਿਹੜਾ ਜਿੱਤਦਾ ਤਾ।
ਹਾਂ, ਇੱਕ ਰੁਪਈਆ। ਜਦ ਵੀ ਸੱਠ ਸੱਤਰ ਕੁ ਰੁਪਈਏ ਬਣੇ ਤੇ।
ਅੱਛਾ।
ਹਾਂ, ਇਹ ਜੀ ਫਿਰ ਉਹ ਜਾਣੋ ਕੀ ਕੋ ਉਹਨੇ ਨਾ ਖੜਾ ਕੇ ਖੜਾਇਆ ਮੈਨੂੰ, ਇਹ ਨਹੀਂ ਗੱਲ।
ਹੂੰ।
ਇਹ ਗੱਲ ਇਹ ਜਿਹੇ ਛੇ ਮਹੀਨੇ ਦੇ ਭਾਈ।
ਬੜਾ ਵਧੀਆ ਸਮਾਂ ਤਾਂ ਹੈ।
ਹਾਂ, ਸਮਾਂ ਚੰਗਾ ਤਾ।
ਅੱਛਾ ਬਾਪੂ, ਅ, ਰਸੂਲਪੁਰ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਨਾਂ ਯਾਦ ਹੈ ਤੁਹਾਨੂੰ? ਸਾਰੇ ਪਿੰਡਾਂ ਦੇ ਨਾਂ ਦੱਸੋ ਤਾਂ ਜਰਾ।
ਹਾਂ,
ਪਿੰਡਾਂ ਦੇ ਨਾਂ ਦੱਸੋ, ਰਸੂਲਪੁਰ ਦੇ ਆਲੇ ਦੁਆਲੇ ਸਾਰੇ ਪਾਸੇ ਨੂੰ ਕਿੰਨੇ ਪਿੰਡ ਹੈ, ਕਿਹੜੇ ਕਿਹੜੇ ਹੈ, ਨਾਂ ਬੋਲੋ।
ਪਿੰਡ ਤਾਂ ਦੇਖ ਲੈ, ਕੋਈ ਕਹਿੰਦੇ ਇੱਥੇ ਕ- ਸਾਡੇ ਲਾਗੇ ਕਾਈ ਨੌਰ ਹੈ, ਕਾਈ ਨੌਰ ਹੈ, ਜਿਗਨੀ ਆ ਗੋਪਾਲਪੁਰ ਵਿੱਚ ਆ ਗਿਆ, ਵਿੱਚ ਇੱਕ ਕਰਾਲੀ ਆ ਗਿਆ, ਵੀ ਧਨੌਰੀ ਹੈਗੀ, ਹੈ ਕਿ ਨਹੀਂ?
ਕਾਈਨੌਰ, ਹੋਰ? ਠੀਕ ਹੈ। ਹਾਂ। ਹੂੰ ਹੂੰ।
ਤੇਰੇ ਇੱਧਰ ਚਲੇ ਜਾ ਫਿਰ ਧਨੌਰੀ ਬੂਲ ਮਾਜਰਾ ਆ ਗਿਆ, ਹੈ ਨੀ?
ਹੂੰ। ਹੂੰ।
ਇਹ ਪਿੰਡ ਇੱਧਰ ਸਮਾਣਾ ਆ ਗਿਆ, ਛੋਟਾ ਸਮਾਣਾ, ਬੜਾ ਸਮਾਣਾ ਹੈ, ਇਉਂ ਦਾ ਇਹ 'ਚ ਇਹ 'ਚ ਪਿੰਡ ਆ ਜਾਂਦੇ ਆ, ਠੀਕ ਹੈ ਨੀ?
ਹੂੰ। ਹੋਰ ਵੀ? ਹੋਰ ਵੀ?
ਹਾਂ, ਕੋਟਲਾ ਕੋਟਲਾ ਆ ਗਿਆ, ਹੈ ਨੀ?
ਹੋਰ ਵੀ ਬੋਲ। ਅੱਛਾ।
ਇਹ ਗੱਲ ਹੈ।
ਜਿਹੜੇ ਸ਼ਹਿਰ ਬੜੇ ਲੱਗਦੇ ਤੇ ਨਾਲ ਰਸੂਲ ਰਸੂਲਪੁਰ ਦੇ ਨੇੜੇ ਜਿਹੜੇ ਸ਼ਹਿਰ ਲੱਗਦੇ ਬੜੇ, ਕਿਹੜੇ ਕਿਹੜੇ ਆ?
ਹਾਂ, ਬਹੁਤ ਸ਼ਹਿਰ ਤਾਂ ਹੁਣ ਕਾਈਨੌਰ ਮਸ਼ਹੂਰ ਹੁੰਦਾ ਤਾ ਪਹਿਲਾਂ ਦਾ, ਸਾਰੇ ਸੌਦਿਆਂ ਨੇ ਬਾਗਾਂ।
ਅੱਛਾ, ਉਹ ਕਾਈਨੌਰ ਦੀ ਕਾਈਨੌਰ ਦੀ ਤੇ ਰਸੂਲ ਦੀ ਕਹਾਣੀ ਵੀ ਹੈ ਕੋਈ।
ਹਾਂ, ਕਾਈਨੌਰ।
ਕਹਿੰਦੇ ਇੱਕ ਰਸੂਲ ਦਾ ਨਾਂ ਕਿਸੇ ਦਾ, ਇੱਕ ਦਾ ਨਾਂ ਕਾਈ ਮੁਹੰਮਦ ਤਾਂ, ਕਿਆ ਤੀ ਗੱਲ ਉਹ?
ਹਾਂ,
ਇੱਕ ਦਾ ਨਾਂ ਕਹਿੰਦੇ ਕਾਈ ਮੁਹੰਮਦ ਤਾਂ, ਇੱਕ ਦਾ ਨਾਂ ਰਸੂਲ ਮੁਹੰਮਦ, ਕਿਆ ਇਹ ਗੱਲ ਤੀ ਕੋਈ ਭਰਾ ਤੇ ਇਹ?
ਆਹੋ, ਉਹ ਇਹ ਤਾਂ ਕਹਾਵਤ ਜੀ ਇੱਕ ਬਣਾਈ ਹੋਈ, ਇੱਕ ਕਹਿੰਦੇ ਜੰਮਣਾ ਕੁਸੁਮਣਾ, ਕਾਈਨੌਰ ਕਹਿੰਦੇ ਕਸਾਈ, ਸ਼ਾਬਾਸ਼ ਹੈ ਕਹਿੰਦੇ ਰਸੂਲ ਪਰਿਓ ਜਿਹਨੇ ਲੜਦੀ ਫੌਜ ਹਟਾਈ।
ਅੱਛਾ। ਲੜਦੀ ਫੌਜ ਹਟਾਈ।
ਹਾਂ, ਉਹ ਤਕੜਾ ਦਾ ਕੋਈ ਰਸੂਲ ਪਰਦਾ ਚਾਚੇ ਪਹਿਲਾਂ ਦੇ ਕੋਈ ਗੱਲ ਕਹਿੰਦਾ ਕਿ ਹੁੰਦਾ ਬੰਦਾ ਦਾ, ਉਹਨੇ ਫੌਜ ਹਟਾਤੀ ਸੀ, ਜੇਕਰ ਸਿੱਖ ਨੇ ਹਟਾਤੀ ਸੀ, ਹੈ ਕਿ ਨਹੀਂ?
ਅੱਛਾ। ਅੱਛਾ ਅੱਛਾ। ਹਾਂ। ਅੱਛਾ। ਹਾਂ ਹਾਂ। ਹਾਂ ਹਾਂ ਹਾਂ, ਚੱਲਦਾ।
ਕਢੋਏ ਵਾਲੇ ਨਾ ਉਹਦਾ ਨਾਂ ਨਹੀਂ ਚੱਲਦਾ, ਉਹਦਾ ਚੱਲਦਾ।
ਅੱਛਾ।
ਇਹ ਗੱਲ ਹੁੰਦੀ ਸੀ।
ਅੱਛਾ, ਰੱਬ ਦਾ ਨਾਂ ਕਿੱਦਾਂ ਲੈਂਦੇ ਸੀਗੇ?
ਹਾਂ,
ਰੱਬ ਦਾ ਨਾਂ ਕਿੱਦਾਂ ਲੈਂਦੇ ਸੀ ਜਦ?
ਜਦ ਰੱਬ ਦਾ ਵਾਹਿਗੁਰੂ ਦਾ ਤਾਂ ਹਰੇਕ ਹੁੰਦਾ ਤਾ, ਵਾਹਿਗੁਰੂ ਹਰੇਕ ਹੀ ਕਹਿਣਾ ਤਾ ਸਤਨਾਮ ਸਤਨਾਮ।
ਹਾਂ।
ਜਿਹੜੇ ਮੁਸਲਮਾਨ ਉਹ ਦੇਖ ਲੈ ਨਮਾਜ਼ ਪੜ੍ਹਦੇ ਤੇ, ਠੀਕ ਹੈ ਨੀ, ਉਹਨਾਂ ਨੇ ਆਪਣੀ ਮਸਜਿਦ ਕਰਨੀ।
ਹਾਂ। ਹਾਂ।
ਹਾਂ, ਗੁਰੂ ਸਾਹਿਬ ਨੇ ਵੀ ਕਿਹਾ ਤਾ, ਉਹ ਗ- ਗੁਰੂ ਸਾਹਿਬ ਨੇ ਕਿਹਾ ਤਾ ਵੀ ਕਹਿੰਦਾ ਮਸੀਤ ਆਦਮਾ, ਗੁਰੂ ਸਾਹਿਬ ਕਹਿੰਦੇ ਵੀ ਮਸੀਤ ਦਾ ਕੋਈ ਨਾ ਉਹਨਾਂ ਨੇ ਇਹਨਾਂ ਦਾ ਮਜ਼ਹਬ ਹੈ, ਤੂੰ ਸਿੱਧਾ ਲੜਾਈ ਕਰ।
ਹਾਂ। ਅੱਛਾ।
ਗੁਰੂ ਸਾਹਿਬ ਨੇ ਕਿਹਾ ਫਿਰ, ਕਹਿੰਦਾ ਸਿੱਧਾ ਚੱਲ, ਇਹਦਾ ਉਹਨਾਂ ਨੇ ਦੇਖਣਾ ਸੀ ਮਹਾਰਾਜ ਨੂੰ ਮੰਨਦੇ ਘਣੇ ਵੀ ਮੰਨਦੇ ਪੀਰ ਉਹਨਾਂ ਨੇ ਵੀ, ਹਾਂ, ਉਹਨਾਂ ਵੀ ਮਹਾਰਾਜ ਨੇ ਕਿਹਾ ਗੁਰੂ ਸਾਹਿਬ ਨੇ, ਹੈ ਕਿ ਨਹੀਂ?
ਹਾਂ। ਹਾਂ। ਹਾਂ, ਵੀ ਢਾਣੀ ਨਹੀਂ। ਹਾਂ। ਹਾਂ।
ਇਹ ਗੱਲ ਆ।
ਕਿੰਨੇ ਕੁ ਪਰਿਵਾਰ ਸੀ ਮੁਸਲਮਾਨਾਂ ਦੇ ਰਸੂਲਪੁਰ ਚ?
ਔਰ ਇਹ ਪਰਿਵਾਰ ਤਾਂ ਇਹਨਾਂ ਦੇ ਮੇਰੇ ਖਿਆਲ ਹੈ ਹੋਣੇ ਆ ਪੰਦਰਾਂ ਵੀਹ ਅੱਜ ਵੀਹ ਜੋ ਜਵਾਨ ਹੋਣੇ ਸਾਰਿਆਂ ਦੇ।
ਉਹ ਜਦ ਉਹ ਗਏ ਇੱਥੇ ਤੇ ਉਹ ਤੁਹਾਨੂੰ ਯਾਦ ਆ ਉਹ ਵੇਲਾ?
ਹਾਂ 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 ਜਦ ਗਏ ਆ ਸਾਰੇ ਲਿਖ ਲੁਕ ਲਿਖ ਕੇ ਅਸੀਂ ਖੇਤਾਂ ਵਿੱਚ ਲੋੜ ਲੋੜ ਕੇ ਅਸੀਂ ਆਪੇ ਗਏ ਆ ਵੀ ਜਾਓ।
ਮਿਲ ਮਿਲ ਕੇ ਗਏ?
ਹਾਂ ਹਾਂ, ਕਿਸੇ ਨੇ ਹੱਥ ਨਹੀਂ ਚੱਕਿਆ ਕਿ ਪਿਆਰੇ ਸਾਰਿਆਂ ਨੇ, ਉਹਦੇ ਕਿਹੜੇ ਦੁਸ਼ਮਣ ਆਈ ਸੀ ਕੋਈ, ਉਹਦਾ ਹੱਥ ਚੱਕਦੇ ਹੀ ਨਹੀਂ ਤੇ ਸਾਰੇ ਨਾਲ ਵੀ ਕਿਸੇ ਨੇ ਨਹੀਂ ਮਾਰਿਆ, ਹੋਰੇ ਹੋਰ ਮਾਰਦੇ ਤੇ ਬਸ।
ਅੱਛਾ। ਜਾਣੂ ਪਿਆਰ ਨਾਲ ਗਏ ਉਹ।
ਹਾਂ ਹਾਂ ਪਿਆਰੇ।
ਸਮਾਨ ਆਪਣਾ ਲੈ ਗਏ ਤੇ ਸਾਰਾ?
ਹੈਂ?
ਸਮਾਨ ਆਪਣਾ ਲੈ ਗਏ ਸਾਰਾ ਉਹ?
ਉਹ ਨਹੀਂ।
ਛੱਡ ਗਏ?
ਘਰ ਕੋਲ ਵਾ ਮਾਛੇ ਦੇ ਦੇ ਗਏ।
ਸਮਾਨ ਇੱਥੇ ਹੀ ਛੱਡ ਗਏ?
ਸਮਾਨ ਕਿਹੜਾ ਦਾ, ਪੈਸੇ ਪੂਸੇ ਕਿਸੇ ਕੋਲ ਹੁੰਦੇ ਨਹੀਂ ਆ ਲੋਹਾਰਾਂ ਕੋਲੇ ਤੇ। ਲੋਹਾਰ ਕਿਉਂ ਕੰਮ ਬਹੁਤ ਆ ਇਹਨਾਂ ਦਾ।
ਹਾਂ।
ਲੋਹਾਰਾਂ ਦਾ।
ਅੱਛਾ।
ਉਹੀ ਪੈਸੇ ਦੇ ਉਹ ਦੇਖ ਲੈਣ ਨੰਬਰਦਾਰ ਨੂੰ ਫੜਾਏ ਗਏ ਤੇ।
ਚਲੋ, ਬਹੁਤ ਵਧੀਆ ਲੱਗਿਆ ਅਸੀਂ ਤੁਹਾਡੇ ਕੋਲ ਆ ਗਏ ਹੈ।
ਬਹੁਤ ਧੰਨਵਾਦ ਆ। ਫਿਰ ਹੁਣ ਜਲ ਪਾਣੀ ਵੀ ਪੀਣਾ, ਅੰਨ ਪਾਣੀ ਵੀ ਛਕਣਾ।
ਆਏ ਹਾਏ ਹਾਏ, ਆਹ ਦੇਖੋ।
ਇਹ ਨਹੀਂ, ਦੋ ਗੱਲਾਂ ਤਾਂ ਹੋਣੀਆਂ ਹੀ ਪੈਣੀਆਂ ਇਹਨਾਂ ਦਾ।
ਆਹ ਗੱਲਾਂ ਜੀ ਸਰੋਤਿਓ।
ਇਹ ਨਹੀਂ ਗੱਲ, ਸਭ ਤੋਂ ਬੜੀ ਗੱਲ ਤਾਂ ਇਹੀ ਹੈ, ਹੈ ਕਿ ਨਹੀਂ? ਹਾਂ ਹਾਂ, ਆਪ ਲਾਈਟ ਆਉਂਦੀ ਹੈ।
ਅ ਕੋਈ ਨਹੀਂ, ਤੁਸੀਂ ਸਾਨੂੰ ਪੁੱਛਿਆ, ਪਾਣੀ ਵੀ ਪੀਾਂਗੇ, ਜ਼ਰੂਰ ਪੀਾਂਗੇ।
ਹਾਂ, ਪ੍ਰਸ਼ਾਦਾ ਜ਼ਰੂਰ ਛਕਣਾ।
ਤੇ ਬਾਕੀ ਤਾਂ ਸਾਨੂੰ ਜਿਹੜਾ ਸਾਨੂੰ ਤਾਂ ਨਾ ਜੀ ਤੁਹਾਡਾ ਆਸ਼ੀਰਵਾਦ ਲੈ ਕੇ ਮਜ਼ਾ ਆਇਆ।
ਬਸ ਜੀ, ਬਸ। ਨਾ ਜੀ, ਕੋਈ ਨਹੀਂ।